ਕਿ ਭੁੱਕੀ ਅਫੀਮ ਦੇ ਨਾਲ ਕੋਈ ਅੱਜ ਤੱਕ ਕੋਈ ਮਰਿਆ ਨਹੀਂ।
ਹੂੰ
ਇਸ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਹੈਗੀ ਜਿਹੜੀ ਉਹ ਖਸਖਸ ਦੀ ਖੇਤੀ ਚਾਹੀਦੀ ਹੈ। ਭੁੱਕੀ ਅਫੀਮ ਖਾ ਕੇ ਲੋਕ ਦੁੱਗਣੇ ਜੋਸ਼ ਦੇ ਨਾਲ ਕੰਮ ਕਰਦੇ ਨੇ, ਆਪਣੀ ਪ੍ਰਾਪਰਟੀ ਬਣਾਉਂਦੇ ਨੇ, ਉਜਾੜਦੇ ਨਹੀਂ। ਔਰ ਚਿੱਟੇ ਤੇ ਸਮੈਕ ਸਿੰਥੈਟਿਕ ਨਸ਼ੇ ਦੇ ਨਾਲ ਤਾਂ ਆਪਣੀ ਸੁੱਧ ਬੁੱਧ ਹੀ ਖਤਮ ਕਰ ਲੈਂਦੇ ਆ।
ਬਿਲਕੁਲ ਜੀ,
ਵੀਹ ਵੀਹ ਪੱਚੀ ਪੱਚੀ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਮੁੰਡੇ ਜਿਹੜੇ ਘਰਾਂ ਨੂੰ ਅਲਵਿਦਾ ਕਹਿ ਗਏ।
ਬਿਲਕੁਲ ਜੀ, ਜਵਾਨੀ ਖਤਮ।
ਇਸ ਕਰਕੇ ਮੈਂ ਉਹ ਖਸਖਸ ਦੀ ਖੇਤੀ ਲਈ ਬੋਲਿਆ ਸੀਗਾ। ਸੋ ਮੇਰਾ ਕੰਮ, ਕਿਉਂਕਿ ਮੈਂ ਤਾਂ ਇੱਕ ਛੋਟਾ ਜਿਹਾ ਐਮ ਐਲ ਏ ਹਾਂ ਛੋਟੀ ਜਿਹੀ ਵਿਧਾਨ ਸਭਾ ਦਾ, ਮੇਰਾ ਕੰਮ ਸੀਗਾ ਲੋਕਾਂ ਦੀ ਗੱਲ ਨੂੰ ਵਿਧਾਨ ਸਭਾ 'ਚ ਕਰਨਾ ਔਰ ਉੱਪਰਲਾ ਕੰਮ ਹੈ ਜਿਹੜਾ ਕੈਬਨਿਟ ਦਾ ਔਰ ਮੁੱਖ ਮੰਤਰੀ ਸਾਹਿਬ ਦਾ, ਉਹਨਾਂ ਨੇ ਵਾਚਣਾ। ਔਰ ਇਹ ਇਹਦਾ ਜਿਹੜਾ ਕੰਮ ਹੈਗਾ ਸੈਂਟਰ ਗੌਰਮੈਂਟ ਦੇ ਹੱਥ 'ਚ ਵੀ ਬਹੁਤ ਕੁਛ ਹੈ, ਕਿਉਂਕਿ ਸੂਬੇ ਦੀ ਸਰਕਾਰ ਹੈਗੀ ਜਿਹੜੀ, ਉਹਨਾਂ ਨੇ ਲਿਖ ਕੇ ਦੇਣਾ ਹੁੰਦਾ ਕਿ ਭਾਈ ਸਾਡੇ ਜਿਹੜੀ ਪੰਜਾਬ ਨੂੰ, ਜਿੱਦਾਂ ਰਾਜਸਥਾਨ 'ਚ ਵੀ ਹੈਗਾ, ਐਮਪੀ ਦੇ ਵਿੱਚ ਵੀ ਹੈਗੀ ਹੈ, ਠੇਕੇ ਖੁੱਲ੍ਹੇ ਹੋਏ ਨੇ, ਤਾਂ ਪੰਜਾਬ ਦੇ ਵਿੱਚ ਵੀ ਖੁੱਲ੍ਹਣੇ ਚਾਹੀਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਸੋ ਮੇਰਾ ਕੰਮ ਸੀ ਬੋਲਣਾ, ਮੈਂ ਬੋਲਤਾ।
ਨਹੀਂ ਨਹੀਂ, ਬਿਲਕੁਲ ਜੀ।
ਇਹ ਪਹਿਲਾਂ ਗੱਲ ਕਰ ਗਏ ਹੋ ਕਿਸਾਨੀ ਧਰਨੇ ਦੀ ਕਿ ਉੱਥੇ ਬੰਦੇ ਜਾ ਕੇ ਜਿਹੜੇ ਉਹ ਸਫਾਈ ਦਾ ਕੰਮ ਕਰਦੇ ਨੇ। ਮੈਂ ਇਸ ਧਰਤੀ ਦੇ ਨਾਲ ਜੁੜਿਆ ਹੋਇਆ, ਮੈਂ ਆਪ ਪੰਜਾਹ ਕਿੱਲਿਆਂ ਦੀ ਖੇਤੀ ਕਰਦਾ। ਮੇਰਾ ਅਸੀਂ ਦੋ ਭਰਾ, ਛੋਟਾ ਭਰਾ ਸਾਡਾ ਜਿਹੜਾ ਉਹ ਕੰਮਕਾਰ ਸੰਭਾਲਦਾ, ਅਸੀਂ ਪੰਜਾਹ ਕਿੱਲਿਆਂ ਦੀ ਖੇਤੀ ਕਰਦੇ ਹਾਂ।
ਠੀਕ ਹੈ ਜੀ।
ਮੈਨੂੰ ਪਤਾ ਸੀਗਾ ਕਿ ਸਾਡਾ ਧਰਤੀ ਦਾ ਹੇਠਲਾ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ।
ਬਿਲਕੁਲ ਜੀ,
ਉਸ ਕਰਕੇ ਮੈਂ ਪਾਣੀਆਂ ਦੇ ਮਸਲੇ ਤੇ ਬੋਲਿਆ ਸੀਗਾ, ਕਿਉਂਕਿ ਰਜਵਾਹੇ ਸਾਡੇ ਸੂਏ ਪੰਜਾਹ ਸਾਲ ਤੋਂ ਬਣੇ ਹੋਏ ਸੀਗੇ, ਖੰਡਰ ਹੋ ਗਏ, ਲੋਕਾਂ ਨੇ ਵਾਹ ਕੇ ਜ਼ਮੀਨਾਂ ਖੇਤਾਂ ਦੇ ਵਿੱਚ ਰਲਾ ਲਈਆਂ।
ਬਿਲਕੁਲ ਜੀ।
ਤਾਂ ਮੈਂ ਉਸ ਕਰਕੇ ਵਿਧਾਨ ਸਭਾ ਦੇ ਵਿੱਚ ਬੋਲਿਆ। ਸਭ ਤੋਂ ਵੱਧ ਮੈਂ ਕਿਸਾਨੀ ਮੁੱਦਿਆਂ ਤੇ ਬੋਲਿਆ।
ਇੱਕ ਸਾਹਿਬ, ਸਾਡੇ ਲੰਮੇ ਸਮੇਂ ਤੋਂ ਸਾਨੂੰ ਕੋਈ ਆਪਣਾ ਇੱਥੋਂ ਦਾ ਵਿਧਾਇਕ ਕੋਈ ਮਿਲਿਆ ਨਹੀਂ ਸੀਗਾ।
ਠੀਕ ਹੈ,
ਜ਼ਿਆਦਾ ਤਾਂ ਕੋਈ ਬਾਹਰਲੀਆਂ ਆਉਂਦਾ ਸੀਗਾ ਜ਼ਿਲ੍ਹੇ ਚੋਂ, ਜਾਂ ਕੋਈ ਸਮਾਣੇ ਤੋਂ ਹੋ ਗਿਆ ਜਾਂ ਕੋਈ ਮੋਹਾਲੀ ਤੋਂ ਹੋ ਗਿਆ। ਹੁਣ ਮੋਹਾਲੀ ਜਾਣ ਵੇਲੇ ਜਿਹੜੇ ਆਮ ਲੋਕ ਹੈ ਵੀਰੇ, ਤੁਸੀਂ ਦੇਖਦੇ ਹੋ ਮੋਟਰਸਾਈਕਲ ਤੇ ਵੀ ਲੋਕ ਆਏ ਹੋਏ ਨੇ।
ਸਹੀ ਗੱਲ ਆ ਬਾਈ।
ਠੀਕ ਹੈ ਜੀ ਗੱਲ, ਜਾਂ ਤਾਂ ਨਾਲ ਹੀ ਚੱਚਰ ਵਾਲਾ ਪੈਂਦਾ ਇੱਥੋਂ ਦਸ ਬਾਰਾਂ ਕਿਲੋਮੀਟਰ ਤੇ ਐਮਐਲਏ ਸਾਹਿਬ ਉੱਥੇ ਮਿਲਦੇ ਆ। ਤਾਂ ਉਸ ਤੋਂ ਬਾਅਦ ਹੁਣ ਇੱਥੇ ਕੋਠੀ ਇਹਨਾਂ ਨੇ ਪਾਤਰਾਂ ਕਿਰਾਏ ਤੇ ਲਈ ਹੋਈ ਹੈ, ਤਾਂ ਕਿਰਾਏ ਤੇ ਇੱਥੇ ਮਕਾਨ ਹੈ ਨਾ, ਆਪ ਜਦੋਂ ਮਰਜ਼ੀ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਨੂੰ ਦਸ ਵਜੇ ਤੱਕ ਆ ਕੇ ਮਿਲ ਜਾਂਦੇ ਆ।
ਹੂੰ, ਠੀਕ ਹੈ,
ਮੇਰੇ ਤੋਂ ਇਹ ਆਸ ਨਾ ਰੱਖਿਓ ਕਿ ਸਾਨੂੰ ਐਮ ਐਲ ਏ ਜਿੱਦਾਂ ਦੂਸਰੀਆਂ ਪਾਰਟੀਆਂ ਵਾਲੇ ਜਿਤਾ ਲੈਂਦੇ ਸੀਗੇ, ਮੈਂ ਉੱਦਾਂ ਦਾ ਨਹੀਂ ਕਰਨਾ। ਮੈਂ ਆਪ ਲੋਕਾਂ 'ਚ ਜਾਊਂਗਾ, ਮੈਂ ਦੱਸੂੰਗਾ ਲੋਕਾਂ ਨੂੰ, ਤੁਸੀਂ ਵੀ ਲੋਕਾਂ ਜਾਓ।
ਬਿਲਕੁਲ ਜੀ,
ਔਰ ਲੋਕਾਂ ਨੇ ਲੋਕਾਂ 'ਚ ਗਏ ਔਰ ਬਹੁਤ ਵੱਡਾ ਜਿਹੜਾ ਫਤਵਾ ਦਿੱਤਾ, ਜਿਹੜਾ ਪ੍ਰਧਾਨ ਹੈ ਸਾਡਾ ਉਹ ਆਮ ਆਦਮੀ ਪਾਰਟੀ ਦਾ ਬਣੇਗਾ। ਔਰ ਪਹਿਲੀਆਂ ਸਰਕਾਰਾਂ ਕੁੱਟ ਦੀ ਰਾਜਨੀਤੀ ਕਰਦੀਆਂ ਸੀਗੀਆਂ, ਪਰਚੇ ਦੀਆਂ ਰਾਜਨੀਤੀਆਂ ਕਰਦੀਆਂ ਸੀਗੀਆਂ। ਇਤਿਹਾਸ ਕਢਾ ਕੇ ਦੇਖ ਲਓ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ, ਬੀਜੇਪੀ ਦੀ ਭਾਈਵਾਲ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਪਰਚੇ ਕਰਕੇ ਔਰ ਬੂਥ ਕੈਪਚਰਿੰਗ ਕਰਕੇ ਸੀਟਾਂ ਆਉਂਦੀਆਂ ਸੀਗੀਆਂ ਚਾਰ ਤੋਂ ਪੰਜ।
ਬਿਲਕੁਲ ਜੀ,
ਬਿਲਕੁਲ ਮਤਭੇਦ ਨਹੀਂ ਕਿਸੇ ਵੀ ਤਰ੍ਹਾਂ ਦੇ ਕਿਸੇ ਬੰਦੇ ਨਾਲ ਕਦੀ ਰੱਖਦੇ। ਹੁਣ ਤੁਹਾਨੂੰ ਵੀ ਪਤਾ ਇਲੈਕਸ਼ਨ ਲੰਘ ਕੇ ਹਟੀ ਹੈ।
ਬਿਲਕੁਲ।
ਸ- ਮੈਨੂੰ ਲੱਗਦਾ ਵੀ ਕੋਈ ਵੀ ਜਿਹੜੀ ਸਮਾਣੇ ਇਲੈਕਸ਼ਨਾਂ ਹੁੰਦੀਆਂ ਕਿਤੇ ਵੀ ਵੇਖੀਆਂ, ਨੌ ਦਸ ਵਜੇ ਜਿਹੜੀ ਪਾਰਟੀ ਹੁੰਦੀ ਸੀ ਮੌਜੂਦਾ, ਦੂਜੀ ਪਾਰਟੀ ਨੂੰ ਨਹਿਰ ਤੇ ਜਾਂ ਸੜਕ ਤੇ ਧਰਨਾ ਲਾਉਣ ਦੇ ਮਜਬੂਰ ਕਰ ਦਿੰਦੀ ਸੀ।
ਹਾਂ, ਠੀਕ ਹੈ।
ਹੁਣ ਤੇਰਾਂ ਸੀਟਾਂ ਦੀ ਘੱਗੇ ਸੀ ਇਹ ਹੋਇਆ ਚੋਣ। ਸਾਡੇ ਇੱਕ ਸੋਲਾਂ ਨੰਬਰ ਵਾਰਡ ਦਾ ਪਾਤਰਾਂ 'ਚ ਇਲੈਕਸ਼ਨ ਹੋਇਆ, ਬਹੁਤ ਵਧੀਆ ਸੁਚੱਜੇ ਢੰਗ ਨਾਲ ਹੋਇਆ। ਇੱਕ ਵੀ ਬੰਦਾ ਨਹੀਂ ਕਹਿ ਸਕਦਾ ਵੀ ਐਮਐਲਏ ਸਾਹਿਬ ਨੇ ਕਿਸੇ ਤਰ੍ਹਾਂ ਦੀ ਕੋਈ ਕੋਈ ਵੀ ਇਨਵੋਲਵਮੈਂਟ ਵਿਖਾਈਏ ਗਲਤ ਵੀ ਕਿ ਨਹੀਂ, ਸਰਕਾਰ ਵਿੱਚ ਬੜਾ ਕੁਝ ਹੁੰਦਾ ਹੁੰਦਾ।
ਬਿਲਕੁਲ।
ਹਲਕੇ ਦੇ ਵਿੱਚ ਬਾਈ ਜੀ ਮੈਂ ਪਹਿਲੀ ਵਾਰ ਦੇਖਿਆ, ਦੇਖੋ ਸਾਨੂੰ ਵੀ ਪੰਦਰਾਂ ਸਾਲ ਹੋ ਗਏ ਰਾਜਨੀਤੀ ਦੇ ਵਿੱਚ ਜਾਂਦਿਆਂ ਨੂੰ, ਕੈਂਡੀਡੇਟ ਤੋਂ ਪਹਿਲਾਂ ਐਮਐਲਏ ਨੂੰ ਮਿਲਣਾ ਹੀ ਬਹੁਤ ਵੱਡੀ ਗੱਲ ਹੁੰਦੀ ਸੀ।
ਸਭ ਤੋਂ ਵੱਡੀ ਗੱਲ ਤਾਂ ਇਹੀ ਆ।
ਲੇਕਿਨ ਐਮਐਲਏ ਤੁਸੀਂ ਇਹ ਦੇਖੋਗੇ ਦਰਬਾਰ ਲਾਇਆ ਹੋਇਆ ਸਭ ਦੀ ਸੇਵਾ ਦੇ ਵਿੱਚ ਬੈਠੇ ਰਹਿੰਦੇ ਨੇ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਜਦੋਂ ਵੀ ਕੋਈ ਆਉਂਦਾ ਬਾਈ ਚੌਵੀ ਘੰਟੇ, ਕੋਈ ਸਵੇਰ ਦਾ ਟਾਈਮ ਨਹੀਂ ਬਾਈ ਸੁੱਖੀ, ਤੁਸੀਂ ਰਾਤ ਨੂੰ ਦਸ ਵਜੇ ਮਿਲਣਾ, ਗਿਆਰਾਂ ਵਜੇ ਮਿਲਣਾ, ਤਾਂ ਵਿਧਾਇਕ ਸਾਹਿਬ ਨੂੰ ਜਦੋਂ ਮਰਜ਼ੀ ਮਿਲ ਸਕਦੇ ਹੋ।
ਆਹ ਦੇਖ ਲਓ ਤੁਸੀਂ, ਸਹੀ ਗੱਲ ਆ, ਪਿੰਡਾਂ 'ਚੋਂ ਆਏ ਹੋਏ ਬੰਦੇ। ਹਾਂ, ਬਿਲਕੁਲ। ਹੂੰ, ਨਹੀਂ ਬਿਲਕੁਲ ਜੀ, ਬਿਲਕੁਲ
ਮਤਲਬ ਕਿ ਅਸੀਂ ਵੀ ਕਈ ਵਾਰ ਕਹਿ ਦਿੰਦੇ ਬਾਈ ਸਰੀਰ ਵੀ ਕੋਈ ਮਤਲਬ ਕਿ ਥਕਾਵਟ ਹੋ ਜੂ, ਹੋਰ ਹੋ ਜੂ, ਕਹਿੰਦਾ ਯਾਰ ਇਦੋਂ ਵੱਡਾ ਕੀ, ਕਹਿੰਦਾ ਲੋਕਾਂ ਨੇ ਆਪਾਂ ਨੂੰ ਫਤਵਾ ਦੇਤਾ, ਇਹਨਾਂ ਦੀ ਸੇਵਾ ਸਾਰੀ ਉਮਰ ਕਰੀ ਚੱਲੀਏ ਤਾਂ ਵੀ ਨਹੀਂ ਪੂਰ ਹੁੰਦੀ।
ਸਹੀ ਗੱਲ ਆ, ਸਹੀ ਗੱਲ ਆ ਬਾਈ, ਬਿਲਕੁਲ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਮੈਂ ਇੱਕ ਐਸੀ ਸ਼ਖਸੀਅਤ ਦੇ ਘਰੇ ਪਹੁੰਚਿਆ ਜਿਹੜਾ ਤੁਸੀਂ ਐਂ ਲਾ ਲਓ ਬਾਈ, ਆਪਣੇ ਲੋਕਾਂ ਦੇ ਜਿਹੜੇ ਕੰਮ ਨੇ ਨਾ, ਸਵੇਰੇ ਇੱਥੇ ਬੈਠ ਜਾਂਦੇ ਆ, ਸਾਹਮਣੇ ਕੁਰਸੀਆਂ ਲੱਗੀਆਂ ਹੋਈਆਂ ਨੇ, ਦੇਖ ਲਓ ਇਹਨਾਂ ਕੋਲੇ, ਤੇ ਲੋਕਾਂ ਦੇ ਕੰਮ ਕਰਦੇ ਆ ਵੀ ਘਰੇ ਆਓ। ਆਪਾਂ ਪਹੁੰਚਿਆਂਗੇ ਹਲਕਾ ਸ਼ੁਤਰਾਣਾ, ਸਰਦਾਰ Kulwantsingjbazigar, ਜਿਹੜੇ ਕਿ ਮੌਜੂਦਾ ਐਮਐਲਏ ਨੇ ਹਲਕਾ ਸ਼ੁਤਰਾਣਾ ਤੋਂ। ਤੇ ਤੁਸੀਂ ਪਹਿਲਾਂ ਦੇਖ ਲਓ ਵੀ ਆਹ ਉਹਨਾਂ ਦੀ ਗੱਡੀ ਖੜੀ ਹੈ ਤੇ ਇਹ ਉਹਨਾਂ ਦੇ ਪੀਏ ਸਾਹਿਬ ਨੇਗੇ, ਜਿਹੜੇ ਬਾਈ ਸਾਰੇ ਮੰਨ ਲਾ ਵੀ ਲੋਕਾਂ ਦੇ ਕੰਮਕਾਰ ਨੇ, ਜਿਹੜੇ ਕੋਈ ਡਾਕੂਮੈਂਟ ਵਗੈਰਾ ਰੈਡੀ ਕਰਨੇ ਹੁੰਦੇ ਆ ਹਨਾ, ਸਾਰੇ ਆਪ ਕਰ ਰਹੇ ਨੇਗੇ। ਤੇ ਇਹ ਸਾਹਮਣੇ ਬਾਈ ਜੀ ਦਾ ਬੇਟਾ ਖੜਾ ਗਾ ਵਿੱਕੀ। ਤੁਸੀਂ ਐ ਮੰਨ ਲਓ ਵੀ ਸਾਰਾ ਪਰਿਵਾਰ ਨਾ ਪੂਰਾ ਸਮਰਪਿਤ ਹੋਇਆ ਪਿਆ ਗਾ। ਤੇ ਜਿਹਨੇ ਵੀ ਕਿਸੇ ਨੇ ਕੋਈ ਕੰਮ ਕਰਾਉਣਾ, ਮੰਨ ਲਓ ਵੀ ਕੋਈ ਸ਼ਹਿਰ ਵਾਲਾ ਹੋਵੇ, ਕੋਈ ਪਿੰਡਾਂ ਵਾਲੇ ਵੀਰ ਹੋਣ, ਤਾਂ ਸਵੇਰੇ ਸਵੇਰੇ ਐਮਐਲਏ ਸਾਹਿਬ ਦੀ ਰਿਹਾਇਸ਼ ਤੇ ਆਉਂਦੇ ਹੈਗੇ ਤੇ ਸਾਹਮਣੇ ਨਹੀਂ ਰਿਹਾਇਸ਼ ਆ, ਤੇ ਇੱਥੇ ਸਾਹਮਣੇ ਬੈਠ ਕੇ ਕਿਸੇ ਦਾ ਵੀ ਕੋਈ ਕੰਮ ਆਗਾ ਤਾਂ ਐਮਐਲਏ ਸਾਹਿਬ ਆਪ ਹੈਂਡਲ ਕਰਦੇ ਹੈਗੇ, ਜਿਵੇਂ ਤੁਸੀਂ ਹੁਣ ਮੌਜੂਦਾ ਵੀ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਦਰ?
ਵਧੀਆ ਜੀ ਵਧੀਆ, ਚੜ੍ਹਦੀ ਕਲਾ। ਹੋਰ ਠੀਕ ਹੋ ਜੀ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਤੇ ਸਰ ਤੁਹਾਡੇ ਚਰਚੇ ਬਹੁਤ ਸੁਣੇ ਨੇ ਜੀ ਆਪਾਂ ਕਹੀਏ, ਤੇ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਜਿਹੜੇ ਪਾਣੀਆਂ ਦਾ ਮੁੱਦਾ ਵੀ ਚੱਕਿਆ ਹਨਾ, ਕਿ ਉਹ ਪਾਣੀ ਪੰਜਾਬ ਦਾ ਜਿਹੜਾ ਪਾਣੀ ਆ ਉਹ ਥੱਲੇ ਜਾ ਰਿਹਾ, ਤੇ ਤੁਸੀਂ ਵਿਧਾਨ ਸਭਾ ਦੇ ਵਿੱਚ ਜਾ ਕੇ ਉੱਥੇ ਪਾਣੀਆਂ ਬਾਰੇ ਬੋਲੇ, ਤੇ ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਪੰਜਾਬ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਜੀ ਨਵੀਆਂ ਨਹਿਰਾਂ ਬਣਨ ਜਾ ਰਹੀਆਂ ਨੇਗੀਆਂ, ਫੇਰ ਹੀ ਜਿਹੜਾ ਪਾਣੀ ਦਾ ਪੱਧਰ ਆ ਉਹ ਬਚੂਗਾ। ਤੇ ਸਰ ਸੋਥੋਂ ਜੀ ਮੈਂ ਤੁਹਾਡੇ ਥੋੜ੍ਹਾ ਜਿਹਾ ਸਿਆਸੀ ਜੀਵਨ ਬਾਰੇ ਜਾਣਕਾਰੀ ਲੈਣਾ ਚਾਹੁੰਦਾ ਜੀ, ਵੀ ਕਿੰਨਾ ਕੁ ਸਮਾਂ ਹੋ ਗਿਆ ਜੀ ਤੁਹਾਨੂੰ ਇਸ ਲਾਈਨ ਵਿੱਚ ਆਇਆਂ ਨੂੰ, ਕਿਵੇਂ ਸ਼ੁਰੂਆਤ ਹੋਈ ਜੀ?
ਮੇਰਾ ਸਿਆਸੀ ਜੀਵਨ ਤਾਂ ਇਹ ਅਰਵਿੰਦ ਕੇਜਰੀਵਾਲ ਤੇ ਅੰਨਾ ਹਜ਼ਾਰੇ ਅੰਦੋਲਨ ਨੇ ਜਿਹੜਾ ਉੱਥੋਂ ਸ਼ੁਰੂਆਤ ਹੋਈ ਹੈ ਮੇਰੇ ਸਿਆਸੀ ਇਸ ਪੜਾਅ ਦੀ।
ਠੀਕ ਹੈ ਜੀ, ਠੀਕ ਹੈ ਜੀ,
ਔਰ ਜਦੋਂ ਅੰਨਾ ਹਜ਼ਾਰੇ ਅੰਦੋਲਨ ਚੱਲਿਆ ਸੀਗਾ, ਉਦੋਂ ਇੱਕ ਚਿਣਗ ਜਿਹੀ ਉੱਠੀ ਸੀਗੀ ਕਿ ਯਾਰ ਸਿਸਟਮ ਨੂੰ ਜੇ ਬਦਲਣਾ ਹੈ, ਸਰਕਾਰਾਂ ਨੂੰ ਬਦਲਣਾ ਹੈ, ਤਾਂ ਸਿਸਟਮ ਦੇ ਵਿੱਚ ਵੜਨਾ ਪੈਣਾ।
ਬਿਲਕੁਲ ਜੀ,
ਤਾਂ ਉਹ ਚੀਜ਼ ਲੈ ਕੇ ਸਿਸਟਮ ਦੇ ਵਿੱਚ ਵੜੇ ਸੀਗੇ ਔਰ ਇਹ ਤਾਂ ਪਤਾ ਹੀ ਨਹੀਂ ਸੀ ਕਿ ਲੋਕਾਂ ਨੇ ਐਮਐਲਏ ਬਣਾ ਦੇਣਾ।
ਠੀਕ ਹੈ ਜੀ, ਠੀਕ ਹੈ,
ਔਰ ਸਰਪੰਚ ਰਹੇ ਪਿੰਡ ਦੇ, ਮੇਰੇ ਦਾਦਾ ਜੀ ਸਰਬਸੰਮਤੀ ਦੇ ਨਾਲ ਤਿੰਨ ਪਲਾਨ ਸਰਪੰਚ ਰਹੇ। ਪੈਂਤੀ ਸਾਲ ਬਾਅਦ ਲੋਕਾਂ ਨੇ ਮੈਨੂੰ ਸਰਪੰਚ ਬਣਾਇਆ ਪਿੰਡ ਦਾ।
ਠੀਕ ਹੈ ਜੀ,
ਔਰ ਆਮ ਆਦਮੀ ਪਾਰਟੀ ਦੀ ਮੂਵਮੈਂਟ ਚੱਲੀ, ਜਿਹਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ ਬਤੌਰ ਐਮਪੀ ਰਹੇ ਔਰ ਉਹਨਾਂ ਨੂੰ ਦੇਖਦਿਆਂ ਹੋਇਆਂ ਕਿ ਪੰਜਾਬ ਦਾ ਕੋਈ ਭਲਾ ਕਰ ਸਕਦਾ ਹੈ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਕਰ ਸਕਦਾ ਹੈ, ਅਰਵਿੰਦ ਕੇਜਰੀਵਾਲ ਜੀ ਕਰ ਸਕਦਾ।
ਬਿਲਕੁਲ ਜੀ।
ਤਾਂ ਉਸ ਚੀਜ਼ ਨੂੰ ਲੈ ਕੇ ਚੱਲੇ ਸੀ ਔਰ ਪੰਜਾਬ ਦੇ ਲੋਕ ਪਹਿਲਾਂ ਹੀ ਇਹਨਾਂ ਰਵਾਇਤੀ ਪਾਰਟੀਆਂ ਤੋਂ ਦੁਖੀ ਸੀਗੇ ਕਿ ਜਦੋਂ ਜਿੱਤਣ ਤੋਂ ਬਾਅਦ 'ਚ ਲੋਕ ਕਿਸੇ ਦੀ ਸਾਰ ਨਹੀਂ ਲੈਂਦੇ, ਤਾਂ ਫਿਰ ਲੋਕਾਂ ਕੋਲ ਇੱਕੋ ਹੀ ਵਿਕਲਪ ਸੀਗਾ ਕਿ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਲਈਏ ਔਰ ਲੋਕਾਂ ਦੀ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ। ਸਰਕਾਰ ਬਣਨ ਤੋਂ ਬਾਅਦ 'ਚ ਗਰਾਊਂਡ ਤੇ ਰਹਿੰਦੇ ਸੀਗੇ, ਲੋਕਾਂ 'ਚ ਰਹਿੰਦੇ ਸੀਗੇ ਔਰ ਸਾਨੂੰ ਪਤਾ ਸੀਗਾ ਕਿ ਸਾਡੇ ਹਲਕੇ ਦੀਆਂ ਕੀ ਕੀ ਦੁੱਖ ਤਕਲੀਫਾਂ ਨੇ, ਕੀ ਕੋਈ ਸਾਡੇ ਹਲਕੇ ਦੇ ਵਿੱਚ ਜਿਹੜਾ ਉਹ ਬਣਨ ਵਾਲਾ ਹੈ। ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਫਿਰ ਉਪਰਾਲਾ ਕੀਤਾ ਔਰ ਵਿਧਾਨ ਸਭਾ ਦੇ ਵਿੱਚ ਬੋਲੇ ਔਰ ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮਾਨ ਸਾਹਿਬ ਨੇ ਉਹਨਾਂ ਚੀਜ਼ਾਂ ਤੇ ਕੰਮ ਕਰਨਾ ਵੀ ਜਿਹੜਾ ਉਹ ਸ਼ੁਰੂ ਕਰ ਦਿੱਤਾ।
ਠੀਕ ਹੈ ਜੀ।
ਸੋ ਪਾਣੀਆਂ ਦੇ ਮਸਲੇ ਤੇ ਬੋਲੇ, ਪਾਣੀ ਅੱਜ ਹਲਕੇ ਸ਼ੁਤਰਾਣੇ ਦੇ ਕੋਈ ਵੀ ਜਿਹੜਾ ਸੂਆ ਹੈ ਉਹ ਰਹਿ ਨਹੀਂ ਜਾਣਾ। ਗਿਆਰਾਂ ਸੌ ਰੁਪਏ ਦੀ ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਸਾਰੇ ਰਜਵਾਹੇ ਨੇ ਉਹ ਬਣਨ ਜਾ ਰਹੇ ਨੇ, ਹਰ ਖੇਤ ਨੂੰ ਪਾਣੀ ਦੇਵਾਂਗੇ ਜੀ।
ਬਿਲਕੁਲ ਜੀ।
ਔਰ ਇੱਕ ਪਾਤੜਾਂ ਦੀ ਅਨਾਜ ਮੰਡੀ ਦਾ ਬਹੁਤ ਵੱਡਾ ਮਸਲਾ ਹੈਗਾ ਜਿਹੜਾ ਉਹ ਉਸ ਨੂੰ ਵੀ ਕਵਰ ਕਰ ਰਹੇ ਹਾਂ ਜੀ।
ਬਿਲਕੁਲ ਜੀ।
ਥੋੜ੍ਹੇ ਦਿਨਾਂ 'ਚ ਇਸ ਇਸ਼ਤਿਹਾਰ ਦੇ ਕੇ ਜਿਹੜੀਆਂ ਦੋ ਸਾਈਡਾਂ ਹੋਰ ਰਹਿ ਗਈਆਂ ਉਹ ਦੇਵਾਂਗੇ ਜੀ ਔਰ ਮੰਡੀ ਦਾ ਕੰਮ ਵੀ ਚਲਾਵਾਂਗੇ ਜੀ।
ਬਿਲਕੁਲ ਜੀ। ਇੱਕ ਜੀ ਸਰ ਤੁਹਾਡੇ ਬਾਰੇ ਮੈਂ ਹੋਰ ਗੱਲ ਸੁਣੀ ਹੈ, ਨਹੀਂ ਆਪਾਂ ਕਹੀਏ ਵੀ ਕੋਈ ਵੀ ਸਰਕਾਰ ਆਉਂਦੀ ਆ ਹਨਾ, ਤਾਂ ਉਹਨਾਂ ਵੱਲੋਂ ਕੀ ਹੁੰਦਾ, ਜਿਵੇਂ ਹੁਣ ਐਮਸੀ ਦੀਆਂ ਵੋਟਾਂ ਪਈਆਂ ਨੇ ਹਨਾ, ਤਾਂ ਤੁਹਾਡਾ ਜਿਹੜਾ ਵਿੱਚ ਮੰਨ ਲਓ ਘੱਗਾ ਪੈਂਦਾ ਗਾ ਸ਼ਹਿਰ ਹਨਾ, ਤੇ ਉੱਥੇ ਕਹਿੰਦੇ ਹਰੇਕ ਵਾਰੀ ਬੰਦਿਆਂ ਦੇ ਪਰਚੇ ਹੁੰਦੇ ਹੀ ਹੁੰਦੇ ਤੇ ਲੜਾਈਆਂ ਝਗੜੇ ਹੁੰਦੇ ਤੇ ਉਹ ਹੁੰਦਾ ਸੀ। ਐਤਕੀ ਕਹਿੰਦੇ ਸੁੱਖ ਸ਼ਾਂਤੀ ਨਾਲ ਸਾਰਾ ਕੁਝ ਨਿਬੜ ਗਿਆ। ਇੱਕ ਤਾਂ ਮੰਨ ਲਓ ਵੀ ਆਪਦੀ ਪਾਰਟੀ ਦਾ ਬੰਦਾ ਆਪਾਂ ਨੂੰ ਕਹੀਏ ਵੀ ਸਰਾਉਂਦਾ ਹੁੰਦਾ ਹਨਾ, ਤੁਹਾਡੇ ਇੱਥੇ ਪਾਤੜਾਂ ਤੋਂ ਹੀ ਨੇਗੇ ਮੁੰਡੇ, ਮੇਰੇ ਕਿਸਾਨ ਅੰਦੋਲਨ ਦੇ ਵਿੱਚ ਹੀ ਦੋਸਤ ਬਣੇ ਨੇਗੇ ਬਾਈ। ਇੱਕ ਮੁੰਡਾ ਅੰਕਿਤ ਹੈਗਾ ਤੇ ਸਿਕੰਦਰ ਹੈਗਾ ਤੇ ਇੱਕ ਬਾਈ ਆਪਣਾ ਕੁਲਦੀਪ ਥਿੰਦ ਜੀ ਬੈਠੇ ਨੇ ਹਨਾ, ਜਿਹੜੇ ਤੁਹਾਡੇ ਵਲੰਟੀਅਰ ਨੇਗੇ। ਮੰਨ ਲਓ ਵੀ ਉਹ ਬੰਦੇ ਵੀ ਤੁਹਾਡੀ ਉਹ ਕਰਦੇ ਸੀ, ਕਹਿੰਦੇ ਵੀ ਯਾਰ ਸਾਡੇ ਐਮ ਐਲ ਏ ਦੇ ਸਾਨੂੰ ਇੰਨਾ ਮਾਣ ਆ ਵੀ ਕਿਸੇ ਨਾਲ ਕੋਈ ਪਾਰਟੀਬਾਜ਼ੀ ਵਾਲੀ ਤਾਂ ਖਹਿਬਾਜ਼ੀ ਵਾਲੀ ਗੱਲ ਹੀ ਨਹੀਂ ਹੈਗੀ ਜੀ। ਉਹ ਚੀਜ਼ ਤੋਂ ਫਿਰ ਕਿਵੇਂ ਉੱਪਰ ਉੱਠੇ ਜੀ? ਨਹੀਂ ਤਾਂ ਮੰਨ ਲਓ ਜਿਹੜੇ ਆਪਣੇ ਵਰਕਰ ਨੇ ਉਹ ਕਹਿੰਦੇ ਨੇ ਜੀ ਅਸੀਂ ਤੁਹਾਡਾ ਸਾਥ ਦਿੱਤਾ, ਸਾਡੀ ਸਪੋਰਟ ਕਰੋ, ਆਪਾਂ ਦੂਜਿਆਂ ਨਾਲ ਧੱਕਾ ਕਰਨਾ। ਕਈ ਵਾਰ ਮੰਨ ਲਓ ਵੀ ਮੰਤਰੀ ਨਹੀਂ ਚਾਹੁੰਦਾ ਹੁੰਦਾ ਪਰ ਲੋਕ ਕਰਾ ਦਿੰਦੇ ਹੈਗੇ। ਉਹ ਚੀਜ਼ ਤੇ ਕਿਵੇਂ ਕਾਬੂ ਪਾਇਆ ਜੀ?
ਪਹਿਲੀ ਗੱਲ ਤਾਂ ਇਹ ਹੈ ਜੀ, ਜਦੋਂ ਕਹਿੰਦੇ ਵਿਰੋਧੀ ਆਪਣੀ ਸਿਫਤ ਕਰੇ ਗੱਲ ਤਾਂ ਉਦੋਂ ਮਜ਼ਾ ਆਉਂਦਾ ਹੈ।
ਸਹੀ ਗੱਲ ਹੈ ਜੀ।
ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਅੰਕਿਤ ਤੇ ਦੂਸਰਾ ਆਪਣਾ ਸਿਕੰਦਰ, ਇਹ ਦੋਨੇ ਅਲੱਗ-ਅਲੱਗ ਪਾਰਟੀ ਦੇ ਨੇ, ਇੱਕ ਕਾਂਗਰਸ ਪਾਰਟੀ ਦਾ, ਇੱਕ ਅਕਾਲੀ ਦਲ ਪਾਰਟੀ ਦਾ।
ਸਿਕੰਦਰ ਜੀ। ਹੂੰ ਬਿਲਕੁਲ ਜੀ, ਬਿਲ ਬਿਲਕੁਲ ਜੀ।
ਔਰ ਕੁਲਦੀਪ ਥਿੰਦ ਜਿਹੜਾ ਹੈਗਾ ਉਹ ਸਾਡਾ ਲੀਡਰ ਹੈ ਪਾਰਟੀ ਦਾ।
ਠੀਕ ਹੈ ਜੀ।
ਪਾਰਟੀ ਦੇ ਵਰਕਰ ਨੇ ਤਾਂ ਪਾਰਟੀ ਦੀ ਸਿਫਤ ਕਰਨੀ ਬਣਦੀ ਹੈ, ਐਮਐਲਏ ਦੀ ਸਿਫਤ ਕਰਨੀ ਬਣਦੀ ਹੈ, ਕਿਉਂਕਿ ਚੌਵੀ ਘੰਟੇ ਉਹਨਾਂ ਦੇ ਨਾਲ ਹੁੰਦੇ ਨੇ।
ਬਿਲਕੁਲ ਜੀ।
ਜਦੋਂ ਵਿਰੋਧੀ ਸਿਫਤ ਕਰੇ ਸਵਾਦ ਫੇਰ ਆਉਂਦਾ ਕੰਮ ਕਰਨ ਦਾ।
ਬਿਲਕੁਲ ਜੀ, ਬਿਲਕੁਲ।
ਸੋ ਮੈਂ ਮਿਹਨਤ ਤੇ ਵਿਸ਼ਵਾਸ ਰੱਖਦਾ ਜੀ, ਮੈਂ ਮਿਹਨਤ ਕਰਨ ਵਾਲਾ ਬੰਦਾ ਮੈਂ, ਕਿਉਂਕਿ ਲੋਕਾਂ ਨੇ ਪਹਿਲਾਂ ਦੁਖੀ ਹੋ ਕੇ ਪਰਚਿਆਂ ਦੀ ਸਿਆਸਤ ਤੋਂ, ਧੜੇਬੰਦੀਆਂ ਦੀ ਸਿਆਸਤ ਤੋਂ ਰਾਜਨੀਤਿਕ ਬੰਦਿਆਂ ਦੇ ਗਲਤ ਕੰਮ ਕਰਵਾਉਣ ਤੋਂ ਲੋਕਾਂ ਨੇ ਦੁਖੀ ਹੋ ਕੇ ਆਮ ਆਦਮੀ ਪਾਰਟੀ ਚੁਣੀ ਸੀਗੀ।
ਬਿਲਕੁਲ।
ਜੇ ਉਹਨਾਂ ਦੀ ਲੀਹ ਤੇ ਮੈਂ ਚੱਲ ਪੈਣਾ ਸੀਗਾ ਤਾਂ ਫਿਰ ਉਹਨਾਂ 'ਚ ਤਾਂ ਮੇਰੇ 'ਚ ਫਰਕ ਨਹੀਂ ਸੀ ਰਹਿ ਜਾਣਾ।
ਬਿਲਕੁਲ ਜੀ,
ਮੈਂ ਕਿਹਾ ਸੀਗਾ ਕਿ ਜਦੋਂ ਲੋਕਾਂ ਨੇ ਮੈਨੂੰ ਫਤਵਾ ਦਿੱਤਾ, ਉਦੋਂ ਲੋਕਾਂ ਦੇ ਹੱਕ ਦੀ ਗੱਲ ਕਰਾਂਗੇ, ਡੈਮੋਕ੍ਰੇਸੀ ਹੈ ਜਿਹੜੀ ਉਹ ਲੈ ਕੇ ਆਵਾਂਗੇ।
ਸਹੀ ਗੱਲ ਹੈ ਜੀ।
ਸੋ ਉਸ ਦੇ ਵਿੱਚ ਮੈਂ ਕਾਮਯਾਬ ਵੀ ਹੋਇਆ।
ਬਿਲ
ਘੱਗੇ ਦਾ ਜਿਹੜਾ ਤੁਸੀਂ ਗੱਲ ਕੀਤੀ ਹੈ, ਘੱਗੇ ਦਾ ਜਿਹੜਾ ਇਲੈਕਸ਼ਨ ਹੋਇਆ, ਘੱਗੇ ਦੇ ਇਲੈਕਸ਼ਨ ਵਲੰਟੀਅਰਾਂ ਨੂੰ ਟਿਕਟਾਂ ਦਿੱਤੀਆਂ ਔਰ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਕਿ ਮੈਂ ਘੱਗੇ ਦੇ ਵਿੱਚ ਕੰਮ ਕੀਤੇ ਨੇ, ਜੋ ਤੁਸੀਂ ਮੈਨੂੰ ਕਿਹਾ ਉਹ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਕਿਹਾ ਔਰ ਉਹਨਾਂ ਨੇ ਬਹੁਤ ਵੱਡਾ ਬਜਟ ਆ ਜਿਹੜਾ ਘੱਗੇ ਦੇ ਵਿੱਚ ਦਿੱਤਾ।
ਹਾਂਜੀ, ਠੀਕ ਹੈ ਜੀ।
ਸੋ ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਿ ਮੈਂ ਤਾਂ ਵੋਟ ਲੋਕਾਂ ਤੋਂ ਕੰਮ ਦੇ ਆਧਾਰ ਤੇ ਲੈਣੀ ਹੈ, ਅਸੀਂ ਹਰ ਘਰ ਦਾ ਦਰਵਾਜ਼ਾ ਖੜਕਾਵਾਂਗੇ।
ਬਿਲਕੁਲ ਜੀ,
ਮੇਰੇ ਤੋਂ ਇਹ ਆਸ ਨਾ ਰੱਖਿਓ ਕਿ ਸਾਨੂੰ ਐਮ ਐਲ ਏ ਜਿੱਦਾਂ ਦੂਸਰੀਆਂ ਪਾਰਟੀਆਂ ਵਾਲੇ ਜਿਤਾ ਲੈਂਦੇ ਸੀਗੇ, ਮੈਂ ਉੱਦਾਂ ਦਾ ਨਹੀਂ ਕਰਨਾ। ਮੈਂ ਆਪ ਲੋਕਾਂ 'ਚ ਜਾਊਂਗਾ, ਮੈਂ ਦੱਸੂੰਗਾ ਲੋਕਾਂ ਨੂੰ, ਤੁਸੀਂ ਵੀ ਲੋਕਾਂ 'ਚ ਜਾਓ।
ਬਿਲਕੁਲ ਜੀ,
ਔਰ ਲੋਕਾਂ ਨੇ ਲੋਕਾਂ 'ਚ ਗਏ ਔਰ ਬਹੁਤ ਵੱਡਾ ਜਿਹੜਾ ਫਤਵਾ ਦਿੱਤਾ, ਜਿਹੜਾ ਪ੍ਰਧਾਨ ਹੈ ਸਾਡਾ ਉਹ ਆਮ ਆਦਮੀ ਪਾਰਟੀ ਦਾ ਬਣੇਗਾ। ਔਰ ਪਹਿਲੀਆਂ ਸਰਕਾਰਾਂ ਕੁੱਟ ਦੀ ਰਾਜਨੀਤੀ ਕਰਦੀਆਂ ਸੀਗੀਆਂ, ਪਰਚੇ ਦੀਆਂ ਰਾਜਨੀਤੀਆਂ ਕਰਦੀਆਂ ਸੀਗੀਆਂ। ਇਤਿਹਾਸ ਕਢਾ ਕੇ ਦੇਖ ਲਓ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ, ਬੀਜੇਪੀ ਦੀ ਭਾਈਵਾਲ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਪਰਚੇ ਕਰਕੇ ਔਰ ਬੂਥ ਕੈਪਚਰਿੰਗ ਕਰਕੇ ਸੀਟਾਂ ਆਉਂਦੀਆਂ ਸੀਗੀਆਂ ਚਾਰ ਤੋਂ ਪੰਜ।
ਬਿਲਕੁਲ ਜੀ, ਬਿਲਕੁਲ ਜੀ,
ਔਰ ਪਹਿਲੀ ਵਾਰੀ ਲੋਕਾਂ 'ਚ ਗਏ ਔਰ ਲੋਕਾਂ ਨੇ ਬਹੁਮਤ ਦਿੱਤਾ। ਉੱਥੇ ਤੇਰਾਂ ਚੋਂ ਅੱਠ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ। ਜਿਹੜੇ ਆਜ਼ਾਦ ਕੈਂਡੀਡੇਟ ਸੀਗੇ ਉਹ ਵੀ ਆਮ ਆਦਮੀ ਪਾਰਟੀ ਦੇ ਸੀਗੇ।
ਠੀਕ ਹੈ ਜੀ।
ਉਹਨਾਂ ਨੂੰ ਮੈਂ ਭਰੋਸਾ ਦਵਾਇਆ ਸੀਗਾ ਕਿ ਟਿਕਟ ਪਾਰਟੀ ਨੇ ਇੱਕ ਨੂੰ ਦੇਣੀ ਸੀਗੀ। ਉਹ ਕਹਿੰਦੇ ਜੀ ਅਸੀਂ ਇੱਛਾ ਰੱਖਦੇ ਹਾਂ, ਅਸੀਂ ਇਲੈਕਸ਼ਨ ਲੜਨਾ।
ਹਾਂਜੀ
ਮੈਂ ਕਿਹਾ ਜੇ ਤੁਸੀਂ ਇੱਛਾ ਰੱਖਦੇ ਹੋ ਭਾਈ ਇਲੈਕਸ਼ਨ ਲੜ ਸਕਦੇ ਹੋ, ਪਰ ਮੇਰੇ ਵੱਲੋਂ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਕਿ ਆ ਫੇਅਰ ਇਲੈਕਸ਼ਨ ਹੋਏਗੀ, ਕਿਸੇ ਨਾਲ ਵੀ ਜਿਹੜਾ ਪੱਖਪਾਤ ਨਹੀਂ ਕੀਤਾ ਜਾਊਗਾ।
ਹਾਂਜੀ, ਸਹੀ ਗੱਲ ਹੈ।
ਔਰ ਫੇਅਰ ਇਲੈਕਸ਼ਨ ਹੋਈ, ਬਾਰਾਂ ਸੀਟਾਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਔਰ ਇੱਕ ਸੀਟ ਜਿਹੜੀ ਸੱਤਰ ਸਾਲ ਪੁਰਾਣੀ ਆਉਣ ਵਾਲੀ ਪਾਰਟੀ ਕਾਂਗਰਸ ਪਾਰਟੀ, ਜਿਹਨੂੰ ਇੱਕ ਸੀਟ ਘੱਗੇ ਦੇ ਲੋਕਾਂ ਨੇ ਦਿੱਤੀ। ਸੋ ਮੈਂ ਘੱਗੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾ ਕੇ ਸਾਨੂੰ ਐਡਾ ਵੱਡਾ ਜਿਹੜਾ ਫਤਵਾ ਦਿੱਤਾ।
ਨਹੀਂ ਬਿਲਕੁਲ ਜੀ। ਇੱਕ ਅਸੀਂ ਜੀ ਤੁਹਾਡਾ ਹੋਰ ਧੰਨਵਾਦ ਕਰਦੇ ਹਾਂ। ਮੈਨੂੰ ਨਾ ਦੋ ਤਿੰਨ ਦਿਨ ਹੋ ਗਏ ਦੇਖਦੇ ਨੂੰ ਮੋਰਚੇ ਦੇ ਵਿੱਚ, ਪਹਿਲਾਂ ਗੱਲ ਤੇ ਗੌਰ ਨਹੀਂ ਤੀ ਕੀਤੀ ਵੀ ਤੁਹਾਡੇ ਪਾਤੜਾਂ ਦੀ ਮਿਊਨਸੀਪਲ ਕਮੇਟੀ ਵੱਲੋਂ ਹਨਾ ਉੱਥੇ ਰੋਜ਼ ਹੀ ਸਫਾਈ ਕਰਮਚਾਰੀ ਜਾਂਦੇ ਹੈਗੇ। ਉੱਥੇ ਤੁਹਾਨੂੰ ਪਤਾ ਹੁਣ ਸੰਗਤ ਦਾ ਲੋਕ ਬਹੁਤ ਆਉਣ ਲੱਗੇ ਹਨਾ, ਕਿਸਾਨ ਆਉਣ ਲੱਗੇ, ਜਿਹੜੇ ਡਿਸਪੋਜ਼ਲ ਗਲਾਸ ਹੋ ਜਾਂਦੇ ਆ, ਡਿਸਪੋਜ਼ਲ ਹੋਰ ਚੀਜ਼ਾਂ ਹੋ ਜਾਂਦੀਆਂ ਨੇ, ਬੋਤਲਾਂ ਵਗੈਰਾ ਜੀ, ਤੇ ਉਹ ਪਾਣੀ ਦੀਆਂ ਬੋਤਲਾਂ ਵਗੈਰਾ ਸਾਰਾ ਕੁਝ ਇਕੱਠਾ ਕਰਦੇ ਆ ਜੀ, ਗਿੱਲਾ ਸੁੱਕਾ ਕੂੜੇ ਵਾਲਾ ਸਾਰਾ ਇਕੱਠਾ ਕਰਦੇ ਫਿਰਦੇ ਆ। ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਜੀ ਇੱਕ ਤੁਹਾਡੇ ਘੱਗੇ ਦੇ ਲਵੇ ਪਿੰਡ ਹੈਗਾ ਬਾਦਸ਼ਾਹਪੁਰ, ਉੱਥੇ ਮੇਰਾ ਇੱਕ ਮੁੰਡਾ ਦੋਸਤ ਆ ਭਿੰਦਾ, ਮੈਂ ਉਦੋਂ ਮਹੀਨਾ ਕੁ ਪਹਿਲਾਂ ਵੀਡੀਓ ਵੀ ਪਾਈ ਸੀ, ਉਹ ਕਹਿੰਦਾ ਬਾਈ ਮੇਰੀ ਉਮਰ ਛੱਤੀ ਸਾਲ ਦੀ ਹੋ ਗਈ, ਕਹਿੰਦਾ ਸਾਡੇ ਲਵੇ ਜਿਹੜਾ ਆਹ ਛੋਟਾ ਖਾਲਾ ਜਾਂਦਾ ਸੀਗਾ ਜੀ, ਕਹਿੰਦਾ ਮੈਂ ਕਦੇ ਇਹ 'ਚ ਪਾਣੀ ਨਹੀਂ ਦੇਖਿਆ, ਕਹਿੰਦਾ ਐਤਕੀ ਸਾਨੂੰ ਮੋਟਰਾਂ ਚਲਾਉਣੀਆਂ ਨਹੀਂ ਪਈਆਂ, ਕਹਿੰਦਾ ਇਹ ਖਾਲਾ ਜੀ ਭਰ ਭਰ ਕੇ ਆਇਆ, ਤੁਸੀਂ ਲਾ ਲਓ ਵੀ ਘੱਟੋ ਘੱਟ ਚਾਰ ਪੰਜ ਫੁੱਟ ਚੌੜਾ ਸੀਗਾ ਉਹ ਤੇ ਢਾਈ ਤਿੰਨ ਫੁੱਟ ਡੂੰਘਾ ਸੀਗਾ, ਕਹਿੰਦਾ ਐਤਕੀ ਕਹਿ ਕਹਿ ਕੇ ਬੰਦ ਕਰਾਉਣਾ ਪਿਆ ਵੀ ਬੰਦ ਕਰ ਦਿਓ, ਬੰਦ ਕਰ ਦਿਓ। ਉਹ ਸਾਰਾ ਤੁਹਾਡੇ ਬੋਲਣ ਦੇ ਸਦਕਾ ਹੀ ਸੀਗਾ ਜੀ, ਹਨਾ। ਮੈਂ ਕਹਿੰਦਾ ਵੀ ਪੰਜਾਬ ਨੂੰ ਇਹੋ ਜਿਹੀ ਪਾਰਟੀ ਦੀ, ਇਹੋ ਜਿਹੇ ਬੰਦਿਆਂ ਦੀ ਜ਼ਰੂਰਤ ਆ ਜਿਹੜੇ ਪੰਜਾਬ ਬਾਰੇ ਸੋਚਣ। ਜੇ ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ ਵੀ ਪਾਣੀ ਬਚਾਉਣਾ, ਪਾਣੀ ਤਾਂ ਤਾਂ ਹੀ ਬਚੂਗਾ ਨਾ ਜੇ ਉੱਪਰਲੇ ਪਾਣੀ ਨਾਲ, ਨਹਿਰੀ ਪਾਣੀ ਨਾਲ ਡੰਗ ਸਰੀ ਜਾਵੇ, ਲੋਕਾਂ ਨੂੰ ਧਰਤੀ ਦੇ ਥੱਲੋਂ ਪਾਣੀ ਕੱਢਣਾ ਨਾ ਪਵੇ, ਕਿਉਂ ਕਿਸਾਨਾਂ ਦੀ ਵੀ ਮਜਬੂਰੀ ਬਣ ਗਈ ਜੀ, ਝੋਨਾ ਲਾਉਣੋਂ ਹਟ ਨਹੀਂ ਸਕਦੇ ਹੈਗੇ ਤੇ ਉਹਦੇ ਫੇਰ ਬਦਲ ਦੇ ਵਿੱਚ ਪਾਣੀ ਉਹ ਕਰਨਾ ਪੈਣਾ। ਤੇ ਅੱਗੇ ਦਾ ਕੀ ਪਲਾਨ ਆ ਜੀ ਹੁਣ ਪਾਤੜਾਂ ਸ਼ਹਿਰ ਦੇ ਲਈ ਜਾਂ ਮੰਨ ਲਓ ਤੁਹਾਡੇ ਹਲਕੇ ਸ਼ੁਤਰਾਣੇ ਦੇ ਲਈ ਕੀ ਕੀ ਉਹ ਕਰਨਾ?
ਮੈਂ ਜਿਹੜੀ ਤੁਸੀਂ ਪਹਿਲਾਂ ਗੱਲ ਕਰ ਗਏ ਹੋ ਕਿਸਾਨੀ ਧਰਨੇ ਦੀ ਕਿ ਉੱਥੇ ਬੰਦੇ ਜਾ ਕੇ ਜਿਹੜੇ ਉਹ ਸਫਾਈ ਦਾ ਕੰਮ ਕਰਦੇ ਨੇ, ਮੈਂ ਇਸ ਧਰਤੀ ਦੇ ਨਾਲ ਜੁੜਿਆ ਹੋਇਆ। ਮੈਂ ਆਪ ਪੰਜਾਹ ਕਿੱਲਿਆਂ ਦੀ ਖੇਤੀ ਕਰਦਾ। ਮੇਰਾ ਅਸੀਂ ਦੋ ਭਰਾ, ਛੋਟਾ ਭਰਾ ਸਾਡਾ ਜਿਹੜਾ ਉਹ ਕੰਮਕਾਰ ਸੰਭਾਲਦਾ, ਅਸੀਂ ਪੰਜਾਹ ਕਿੱਲਿਆਂ ਦੀ ਖੇਤੀ ਕਰਦੇ ਹਾਂ।
ਠੀਕ ਹੈ ਜੀ,
ਮੈਨੂੰ ਪਤਾ ਸੀਗਾ ਕਿ ਸਾਡਾ ਧਰਤੀ ਦਾ ਹੇਠਲਾ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ, ਉਸ ਕਰਕੇ ਮੈਂ ਪਾਣੀਆਂ ਦੇ ਮਸਲੇ ਤੇ ਬੋਲਿਆ ਸੀਗਾ, ਕਿਉਂਕਿ ਰਜਵਾਹੇ ਸਾਡੇ ਸੂਏ ਪੰਜਾਹ ਸਾਲ ਤੋਂ ਬਣੇ ਹੋਏ ਸੀਗੇ, ਖੰਡਰ ਹੋ ਗਏ, ਲੋਕਾਂ ਨੇ ਵਾਹ ਕੇ ਜ਼ਮੀਨਾਂ ਖੇਤਾਂ ਦੇ ਵਿੱਚ ਰਲਾ ਲਈਆਂ।
ਬਿਲਕੁਲ ਜੀ, ਬਿਲਕੁਲ ਜੀ,
ਤਾਂ ਮੈਂ ਉਸ ਕਰਕੇ ਵਿਧਾਨ ਸਭਾ ਦੇ ਵਿੱਚ ਬੋਲਿਆ। ਸਭ ਤੋਂ ਵੱਧ ਮੈਂ ਕਿਸਾਨੀ ਮੁੱਦਿਆਂ ਤੇ ਬੋਲਿਆ, ਚਾਹੇ ਉਹ ਆਪਣੇ ਬਿਜਲੀ ਦਾ ਹੋਵੇ, ਚਾਹੇ ਉਹ ਆਪਣੇ ਜਿਹੜੇ ਘੱਗਰ ਦੇ ਨਾਲ ਲੱਗਦੇ ਏਰੀਆ ਪਾਣੀ ਦੀ ਮਾਰ ਹੇਠ, ਚਾਹੇ ਉਸ ਮਸਲੇ ਦੇ ਗੱਲ ਹੋਵੇ, ਚਾਹੇ ਪਾਤੜਾਂ ਦੀ ਅਨਾਜ ਮੰਡੀ ਦੀ ਗੱਲ ਹੋਵੇ।
ਠੀਕ ਹੈ ਜੀ,
ਸਭ ਤੋਂ ਵੱਧ ਜਿਹੜਾ ਉਹ ਮੈਂ ਕਿਸਾਨੀ ਦੇ ਲਈ ਬੋਲਿਆ, ਔਰ ਜਿਹੜਾ ਬੋਲਿਆ ਮੈਂ ਵਿਧਾਨ ਸਭਾ ਤੇ, ਉਸ ਤੇ ਕੰਮ ਹੋਣਾ ਵੀ ਸ਼ੁਰੂ ਹੋਇਆ। ਸੋ ਅੱਗੇ ਦੀ ਜਿਹੜੀ ਰਣਨੀਤੀ ਹੈਗੀ ਹੈ ਕਿ ਜਿਹੜਾ ਇਹ ਪਿਛਲੀਆਂ ਰਵਾਇਤੀ ਪਾਰਟੀਆਂ, ਪੁਰਾਣੀਆਂ ਪਾਰਟੀਆਂ, ਵੱਡੀਆਂ ਪਾਰਟੀਆਂ ਜਿਹੜੀਆਂ ਜਿਨ੍ਹਾਂ ਦੇ ਹੱਥ ਬਹੁਤ ਵੱਡੀ ਪਾਵਰ ਸੀਗੀ, ਸੈਂਟਰ ਦੀ ਗੌਰਮੈਂਟ ਜਿਹੜੀ ਉਹਨਾਂ ਦੇ ਹੱਥ ਹੁੰਦੀ ਸੀਗੀ, ਬਹੁਤ ਕੁਝ ਕਰ ਸਕਦੇ ਸੀਗੇ, ਉਹਨਾਂ ਨੇ ਵੀ ਨਹੀਂ ਕਰਿਆ। ਉਹ ਨਾਕਾਮ ਰਹੀਆਂ ਕਰਨ ਦੇ ਵਿੱਚ।
ਬਿਲਕੁਲ ਜੀ,
ਮੈਂ ਇੱਕ ਸੁਪਨਾ ਲਿਆ ਹੋਇਆ ਸੀਗਾ ਕਿ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਹੈ ਜਿਹੜਾ ਕੁਝ ਵੱਖਰਾ ਕਰਾਂਗਾ, ਔਰ ਉਹ ਮੈਂ ਕਰਨ ਦੇ ਵਿੱਚ ਕਾਮਯਾਬ ਵੀ ਹੋ ਰਿਹਾ। ਸੋ ਅੱਗੇ ਜਿੱਦਾਂ ਜਿੱਦਾਂ ਲੋਕ ਕਹਿੰਦੇ ਜਾਣਗੇ ਉੱਦਾਂ ਉੱਦਾਂ ਹੋਰ ਕਰਾਂਗੇ ਜੀ।
ਬਿਲ ਬਿਲਕੁਲ ਜੀ। ਤੇ ਸਰ ਇੱਕ ਮੈਂ ਤੁਹਾਨੂੰ ਲਾਸਟ ਸਵਾਲ ਹੋਰ ਪੁੱਛਦਾ ਜੀ, ਪੰਜਾਬ ਦੇ ਵਿੱਚ ਨਾ ਅੱਜ ਕੱਲ੍ਹ ਮੰਨ ਲਓ ਵੀ ਲੋਕਾਂ ਵੱਲੋਂ ਇੱਕ ਮੰਗ ਉਠਾਈ ਜਾ ਰਹੀ ਹੈਗੀ, ਕਹਿੰਦੇ ਵੀ ਖਾਸ ਖਾਸ ਦੀ ਖੇਤੀ ਜਿਹੜੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ, ਤੇ ਤੁਸੀਂ ਉਹ 'ਤੇ ਬੋਲੇ ਸੀਗੇ ਜੀ ਵਿਧਾਨ ਸਭਾ ਦੇ ਵਿੱਚ, ਹਨਾ, ਤੇ ਉਹ 'ਤੇ ਵੀ ਨਹਿਰੀ ਪਾਣੀ ਵਾਲਿਆਂ ਵਾਂਗੂ ਵੀ ਜੀ ਉਹ 'ਤੇ ਵੀ ਕੋਈ ਨਾ ਕੋਈ ਐਕਸ਼ਨ ਲਿਆਓ ਜੀ ਜਲਦੀ ਜੀ।
ਦੇਖੋ, ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਬਲਕਿ ਇੰਨੀ ਵੱਡੀ ਗੱਲ ਕਹਿਣੀ ਸਾਡਾ ਨੁਕਸਾਨ ਵੀ ਹੋ ਸਕਦਾ ਸੀਗਾ, ਪਰ ਲੋਕਾਂ ਨੇ, ਮੈਂ ਵਿਧਾਨ ਸਭਾ 'ਚ ਬੋਲਿਆ ਸੀਗਾ ਕਿ ਸਾਡੇ ਜਿੰਨਾ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜਿਨ੍ਹਾਂ ਦੀ ਸਰਕਾਰ ਦੇ ਵਿੱਚ ਚਿੱਟੇ ਦੀ ਸਿੰਥੈਟਿਕ ਨਸ਼ਾ, ਸਮੈਕ ਜਿਹੜੀ ਉਹ ਸ਼ੁਰੂਆਤ ਹੋਈ, ਬੜੀਆਂ ਉਦੋਂ ਮਾਵਾਂ ਨੇ ਧਾਹਾਂ ਮਾਰੀਆਂ ਸੀਗੀਆਂ ਕਿ ਨਸ਼ਾ ਵੇਚਣ ਵਾਲਿਓ, ਨਸ਼ਾ ਵਿਕਾਉਣ ਵਾਲਿਓ, ਤੁਹਾਡਾ ਕੱਖ ਨਾ ਰਵੇ।
ਹੂੰ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਅੱਜ ਦੇਖ ਲਓ ਜੀ ਫਿਰ ਕਿੱਥੇ ਪਹੁੰਚ ਗਏ।
ਤਾਂ ਹਾਂ, ਉਹ ਮਾਲਕ ਨੇ ਉਹ ਬੜੀ ਨੇੜੇ ਹੋ ਕੇ ਸੁਣੀ।
ਹਾਂ,
ਮੈਂ ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆ ਕਿਹਾ ਸੀਗਾ ਕਿ ਭੁੱਕੀ ਅਫੀਮ ਦੇ ਨਾਲ ਕੋਈ ਅੱਜ ਤੱਕ ਕੋਈ ਮਰਿਆ ਨਹੀਂ।
ਹੂੰ
ਇਸ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਹੈਗੀ ਜਿਹੜੀ ਉਹ ਖਸਖਸ ਦੀ ਖੇਤੀ ਚਾਹੀਦੀ ਹੈ। ਭੁੱਕੀ ਅਫੀਮ ਖਾ ਕੇ ਲੋਕ ਦੁੱਗਣੇ ਜੋਸ਼ ਦੇ ਨਾਲ ਕੰਮ ਕਰਦੇ ਨੇ, ਆਪਣੀ ਪ੍ਰਾਪਰਟੀ ਬਣਾਉਂਦੇ ਨੇ, ਉਜਾੜਦੇ ਨਹੀਂ। ਔਰ ਚਿੱਟੇ ਤੇ ਸਮੈਕ ਸਿੰਥੈਟਿਕ ਨਸ਼ੇ ਦੇ ਨਾਲ ਤਾਂ ਆਪਣੀ ਸੁੱਧ ਬੁੱਧ ਹੀ ਖਤਮ ਕਰ ਲੈਂਦੇ ਆ।
ਬਿਲਕੁਲ ਜੀ,
ਵੀਹ ਵੀਹ ਪੱਚੀ ਪੱਚੀ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਮੁੰਡੇ ਜਿਹੜੇ ਘਰਾਂ ਨੂੰ ਅਲਵਿਦਾ ਕਹਿ ਗਏ।
ਬਿਲਕੁਲ ਜੀ, ਜਵਾਨੀ ਖਤਮ।
ਇਸ ਕਰਕੇ ਮੈਂ ਉਹ ਖਸਖਸ ਦੀ ਖੇਤੀ ਲਈ ਬੋਲਿਆ ਸੀਗਾ। ਸੋ ਮੇਰਾ ਕੰਮ, ਕਿਉਂਕਿ ਮੈਂ ਤਾਂ ਇੱਕ ਛੋਟਾ ਜਿਹਾ ਐਮ ਐਲ ਏ ਹਾਂ ਛੋਟੀ ਜਿਹੀ ਵਿਧਾਨ ਸਭਾ ਦਾ, ਮੇਰਾ ਕੰਮ ਸੀਗਾ ਲੋਕਾਂ ਦੀ ਗੱਲ ਨੂੰ ਵਿਧਾਨ ਸਭਾ 'ਚ ਕਰਨਾ ਔਰ ਉੱਪਰਲਾ ਕੰਮ ਹੈ ਜਿਹੜਾ ਕੈਬਨਿਟ ਦਾ ਔਰ ਮੁੱਖ ਮੰਤਰੀ ਸਾਹਿਬ ਦਾ, ਉਹਨਾਂ ਨੇ ਵਾਚਣਾ। ਔਰ ਇਹ ਇਹਦਾ ਜਿਹੜਾ ਕੰਮ ਹੈਗਾ ਸੈਂਟਰ ਗੌਰਮੈਂਟ ਦੇ ਹੱਥ 'ਚ ਵੀ ਬਹੁਤ ਕੁਛ ਹੈ, ਕਿਉਂਕਿ ਸੂਬੇ ਦੀ ਸਰਕਾਰ ਹੈਗੀ ਜਿਹੜੀ, ਉਹਨਾਂ ਨੇ ਲਿਖ ਕੇ ਦੇਣਾ ਹੁੰਦਾ ਕਿ ਭਾਈ ਸਾਡੇ ਜਿਹੜੀ ਪੰਜਾਬ ਨੂੰ, ਜਿੱਦਾਂ ਰਾਜਸਥਾਨ 'ਚ ਵੀ ਹੈਗਾ, ਐਮਪੀ ਦੇ ਵਿੱਚ ਵੀ ਹੈਗੀ ਹੈ, ਠੇਕੇ ਖੁੱਲ੍ਹੇ ਹੋਏ ਨੇ, ਤਾਂ ਪੰਜਾਬ ਦੇ ਵਿੱਚ ਵੀ ਖੁੱਲ੍ਹਣੇ ਚਾਹੀਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਸੋ ਮੇਰਾ ਕੰਮ ਸੀ ਬੋਲਣਾ, ਮੈਂ ਬੋਲਤਾ।
ਨਹੀਂ ਨਹੀਂ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਅਸੀਂ ਤਹਿ ਦਿਲੋਂ ਤੁਹਾਡਾ ਸ਼ੁਕਰੀਆ ਕਰਦੇ ਹਾਂ ਜੀ ਵੀ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ। ਕਿਉਂ ਹੋਰ ਵੀ ਭਰਾਵੋ ਤੁਸੀਂ ਦੇਖ ਸਕਦੇ ਹੋ ਵੀ ਲੋਕ ਮਿਲਣ ਵਾਲੇ ਆਉਂਦੇ ਆ, ਹਨਾ। ਤੇ ਜੀ ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਮਿਹਰਬਾਨੀ ਜੀ।
Thank you ਜੀ, ਬਹੁਤ ਬਹੁਤ ਧੰਨਵਾਦ।
ਤੇ ਹੁਣ ਜੀ ਅਸੀਂ ਤੁਹਾਡੇ ਕੁਝ ਸਾਥੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਵੇਂ ਬਾਈ ਕੁਲਦੀਪ ਥਿੰਦ ਜੀ ਨੇਗੇ, ਤੇ ਬਾਈ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਅੱਜ ਸਾਨੂੰ ਸਪੈਸ਼ਲ ਐਮ ਐਲ ਏ ਸਾਹਿਬ ਦਾ ਸਮਾਂ ਦਵਾਇਆ। ਮੇਰੇ ਕੋਲੇ ਬਹੁਤ ਮਨ ਸੀ ਮਹਾ ਵੀ ਆਪਾਂ ਵੀਡੀਓ ਕਰੀਏ। ਕੁਲਦੀਪ ਥਿੰਦ ਬਾਈ, ਤੁਸੀਂ ਕਿਵੇਂ ਦੇਖਦੇ ਹੋ ਬਾਈ ਐਮ ਐਲ ਏ ਸਾਹਿਬ ਦੇ ਕੰਮਾਂ ਨੂੰ, ਵੀ ਜਦੋਂ ਲੋਕਾਂ ਦੇ ਵਿੱਚ ਜਾਂਦੇ ਹੋ ਤਾਂ ਲੋਕ ਕਿੰਨੀ ਕੁ ਇੱਜ਼ਤ ਕਰਦੇ ਆ, ਸ਼ਾਬਾਸ਼ੀ ਦਿੰਦੇ ਆ ਵੀ ਯਾਰ ਵਧੀਆ ਕੰਮ ਕਰ ਰਿਹਾ ਐਮ ਐਲ ਏ ਜਾਂ ਕਿਵੇਂ ਹੈ?
ਸੁੱਖੀ ਬਾਈ, ਪਹਿਲਾਂ ਤਾਂ ਤੁਹਾਡਾ ਧੰਨਵਾਦ ਮੇਰੇ ਭਰਾ ਦਾ, ਤੁਹਾਡੇ ਚੈਨਲ ਦਾ, ਕਿ ਤੁਸੀਂ ਬਹੁਤ ਕੀਮਤੀ ਸਮੇਂ ਚੋਂ ਕੱਢਿਆ, ਕਿਉਂਕਿ ਧਰਨੇ 'ਚ ਤੁਸੀਂ ਕਾਫੀ ਲੰਮੇ ਸਮੇਂ ਤੋਂ ਸੇਵਾ ਕਰਦੇ ਆ, ਸਾਡੇ ਸਾਰੇ ਸਾਥੀ ਨੂੰ ਪਤਾ।
ਜੀ ਬਿਲਕੁਲ ਜੀ,
ਰਹੀ ਗੱਲ ਵਿਧਾਇਕ ਸਾਹਿਬ ਦੀ, ਵਿਧਾਇਕ ਸਾਹਿਬ ਸਾਡੇ ਲੰਮੇ ਸਮੇਂ ਤੋਂ ਸਾਨੂੰ ਕੋਈ ਆਪਣਾ ਇੱਥੋਂ ਦਾ ਵਿਧਾਇਕ ਕੋਈ ਮਿਲਿਆ ਨਹੀਂ ਸੀਗਾ।
ਠੀਕ ਹੈ,
ਜ਼ਿਆਦਾ ਤਾਂ ਕੋਈ ਬਾਹਰਲੀਆਂ ਆਉਂਦਾ ਸੀਗਾ ਜ਼ਿਲ੍ਹੇ ਚੋਂ, ਜਿਵੇਂ ਸਮਾਣੇ ਤੋਂ ਹੋ ਗਿਆ ਜਾਂ ਕੋਈ ਮੋਹਾਲੀ ਤੋਂ ਹੋ ਗਿਆ। ਹੁਣ ਮੋਹਾਲੀ ਜਾਣ ਵੇਲੇ ਜਿਹੜੇ ਆਮ ਲੋਕ ਹੈ ਵੀਰੇ, ਤੁਸੀਂ ਦੇਖਦੇ ਹੋ ਮੋਟਰਸਾਈਕਲ ਤੇ ਵੀ ਲੋਕ ਆਏ ਹੋਏ ਨੇ।
ਸਹੀ ਗੱਲ ਆ ਬਾਈ।
ਠੀਕ ਹੈ ਜੀ ਗੱਲ, ਜਾਂ ਤਾਂ ਨਾਲ ਹੀ ਚੱਚਰ ਵਾਲਾ ਪੈਂਦਾ ਇੱਥੋਂ ਦਸ ਬਾਰਾਂ ਕਿਲੋਮੀਟਰ ਤੇ ਐਮਐਲਏ ਸਾਹਿਬ ਉੱਥੇ ਮਿਲਦੇ ਆ। ਤਾਂ ਉਸ ਤੋਂ ਬਾਅਦ ਹੁਣ ਇੱਥੇ ਕੋਠੀ ਇਹਨਾਂ ਨੇ ਪਾਤਰਾਂ ਕਿਰਾਏ ਤੇ ਲਈ ਹੋਈ ਹੈ, ਤਾਂ ਕਿਰਾਏ ਤੇ ਇੱਥੇ ਮਕਾਨ ਹੈ ਨਾ, ਆਪ ਜਦੋਂ ਮਰਜ਼ੀ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਨੂੰ ਦਸ ਵਜੇ ਤੱਕ ਆ ਕੇ ਮਿਲ ਜਾਂਦੇ ਆ।
ਹੂੰ ਠੀਕ ਹੈ।
ਸੋ ਸਾਡੀ ਜਿਹੜੀ ਲੰਮੇ ਸਮੇਂ ਤੋਂ ਉਮੀਦ ਸੀਗੀ ਉਸ ਤੇ ਪਹਿਰਾ ਦਿੱਤਾ ਸਾਡੇ ਹਲਕਾ ਵਾਸੀਆਂ ਨੇ। ਔਰ ਉਸ ਤੋਂ ਵੀ ਵੱਡੀ ਗੱਲ ਸੁੱਖੀ ਬਾਈ ਇਹ ਹੋ ਗਈ ਕਿ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ ਅਸੀਂ, ਕਿ ਸਰਕਾਰ ਬਣਨ ਤੋਂ ਬਾਅਦ ਸਾਨੂੰ ਵੀ ਡਰ ਸੀਗਾ ਕਿ ਲੋਕਾਂ ਨਾਲ ਵਾਅਦੇ ਅਸੀਂ ਬਹੁਤ ਕੀਤੇ ਹੋਇਆ ਤੇ ਉਹਨਾਂ ਨੂੰ ਪੂਰਾ ਕਿਵੇਂ ਕਰਾਂਗੇ, ਪਰ ਸਾਡੇ ਵਿਧਾਇਕ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਨੇ, ਦੇਖੋ ਸਾਡੇ ਤਾਂ ਜਿਹੜੇ ਕੰਮ ਹੈ ਲੋਕਾਂ ਦੇ ਕਰਨੇ ਕਿੰਨੇ ਸੀਗੇ, ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਬੰਦੇ ਸੀ, ਭਾਵੇਂ ਉਹ ਕਾਂਗਰਸ ਦਾ, ਅਕਾਲੀ ਦਲ ਦਾ, ਬੀਜੇਪੀ ਦਾ, ਇੱਥੇ ਵੀ ਸਾਡੇ ਭਰਾ ਕਈ ਅਕਾਲੀ ਦਲ ਦੇ ਬੈਠੇ ਆ, ਕਈ ਭਰਾ ਸਾਡੇ ਕਾਂਗਰਸ ਦੇ, ਕੋਈ ਬੀਜੇਪੀ ਦੇ, ਉਹਨਾਂ ਨਾਲ ਕਿਸੇ ਭੇਦ ਭਾਵ ਤੋਂ ਮੰਨ ਲਓ ਕਿਸੇ ਤਰ੍ਹਾਂ ਵੀ ਉਹ ਰੱਖਦੇ ਨਹੀਂ ਹੈਗੇ, ਤਾਂ ਸਭ ਦੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕਹਿੰਦੇ ਕਰਦੇ ਆ।
ਹੂੰ ਹਾਂ, ਬਿਲਕੁਲ। ਹੂੰ ਠੀਕ ਹੈ ਜੀ।
ਤੋ ਇਸੇ ਗੱਲ ਦਾ ਜਦੋਂ ਅਸੀਂ ਕਿਤੇ ਵੀ ਜਾਂਦੇ ਹਾਂ, ਜਦੋਂ ਕਿਸੇ ਸੁੱਖ ਦੁੱਖ ਦੇ ਵਿੱਚ ਜਾਂਦੇ ਹਾਂ, ਤਾਂ ਸਾਨੂੰ ਇਸ ਚੀਜ਼ ਦਾ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਲੋਕ ਕਹਿੰਦੇ ਆ ਤੁਹਾਡਾ ਵਿਧਾਇਕ ਸਾਹਿਬ ਆ ਜਿਹੜੇ ਬਹੁਤ ਵਧੀਆ ਕੰਮ ਕਰਦੇ ਆ। ਤੇ ਹੁਣ ਸਾਡੇ ਤਾਜ਼ਾ ਮਿਸਾਲ ਹੋਈ ਆ, ਪਾਤੜਾਂ ਸ਼ਹਿਰ ਦੀ ਸੋਲਾਂ ਨੰਬਰ ਵਾਰਡ ਦੀ ਇਲੈਕਸ਼ਨ ਹੋਈ ਆ, ਬਿਲਕੁਲ ਚੋਣ ਐਨ ਨਿਰਪੱਖ ਕਰਾਈ ਹੈ।
ਹਾਂਜੀ,
ਔਰ ਇਸੇ ਤਰ੍ਹਾਂ ਘੱਗੇ ਦੇ ਵਿੱਚ ਜਿਹੜੀ ਚੋਣ ਹੋਈ ਆ, ਤਾਂ ਉਸ ਜਿਹੜੀ ਚੋਣ ਹੋਈ ਆ ਤਾਂ ਘੱਗਾ ਵਾਸੀਆਂ ਦੇ ਵਿੱਚ ਵੀ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਔਰ ਬੜਾ ਪਿਆਰ ਮਿਲਿਆ। ਔਰ ਇੱਕ ਸਭ ਤੋਂ ਵੱਡੀ ਗੱਲ ਮੈਂ ਛੋਟੀ ਤੁਹਾਨੂੰ ਗੱਲ ਕਰਕੇ ਦੱਸਦਾ ਲਾਸਟ ਦੇ ਵਿੱਚ, ਘੱਗੇ ਦਾ ਸਾਡੇ ਇਲੈਕਸ਼ਨ ਦੇ ਵਿੱਚ ਛੋਟੇ ਥੋੜਾ ਮਤਭੇਦ ਹੋ ਗਿਆ ਸੀਗਾ।
ਠੀਕ ਹੈ।
ਰਸੋਈ ਦੇ ਵਿੱਚ ਸਾਡਾ ਮੁੰਡਾ ਭਰਾ ਕੰਮ ਕਰਦਾ ਸੀ ਬਿੱਟੂ, ਤਾਂ ਉਸ ਤੋਂ ਬਾਅਦ ਚ ਐਮਐਲਏ ਸਾਹਿਬ ਦਾ ਪਿਆਰ ਦੇਖਿਆ ਵੀ ਉਹਨਾਂ ਦੇ ਬੜੇ ਲੋਕਾਂ ਨੇ ਜ਼ੋਰ ਲਾ ਕੇ ਪਰਚਾ ਕਰਾਈਏ, ਪਰ ਐਮਐਲਏ ਸਾਹਿਬ ਨੇ ਇਹੋ ਜਿਹੀ ਕਦੇ ਸੋਚੇ ਨਹੀਂ ਕਿ ਮੈਂ ਕਦੇ ਯਾਰ ਇਹ ਪਰਚੇ ਰਾਜਨੀਤੀ ਕਰਨੀ ਨਹੀਂ।
ਹੂੰ ਹੂੰ
ਸੋ ਮੈਂ ਤੁਹਾਨੂੰ ਇਹ ਵੀ ਤੁਹਾਨੂੰ ਤੁਹਾਡੇ ਚੈਨਲ ਤੇ ਦੱਸਦਾ ਕਿ ਉਸ ਨੂੰ ਟਿਕਟ ਵੀ ਦਿੱਤੀ ਤੇ ਉਹ ਭਰਾ ਅੱਜ ਜਿੱਤਿਆ ਵੀ ਆ ਸਭ ਤੋਂ ਵੱਧ ਵੋਟਾਂ ਨਾਲ। ਸੋ ਇਹੋ ਜਿਹੇ ਯਾਰ ਜਦੋਂ ਕੰਮ ਹਲਕੇ ਦੇ ਵਿੱਚ ਹੋਣ ਤਾਂ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਕੋਈ ਹੋਰ ਇਸ ਤੋਂ ਵੱਡੀ ਪ੍ਰਾਪਤੀ ਸਾਡੀ ਹੋ ਸਕਦੀ ਆ।
ਨਹੀਂ ਬਿਲਕੁਲ ਜੀ।
ਦੇਖੋ ਜਿਵੇਂ ਸਾਡਾ ਪਾਣੀ ਦਾ ਕੰਮ ਸੀਗਾ, ਕਿਉਂਕਿ ਬਈ ਆਪਾਂ ਦੇਖਦੇ ਹਾਂ ਹੁਣ ਸਾਡੇ ਢਾਈ ਸੌ ਫੁੱਟਾਂ ਨੂੰ ਡਰਾਈਵਰੀ ਹੋ ਗਈ ਹੈ ਨਾ, ਦੋ ਸੌ ਫੁੱਟ ਪਾਣੀ ਦਾ ਲੇਵਲ ਚਲਾ ਗਿਆ।
ਹੂੰ ਹੂੰ
ਪਾਣੀ ਦਾ ਜਿਹੜੀ ਸਮੱਸਿਆ ਸੀ ਸਾਡੀ ਕਿਸਾਨੀ ਨੂੰ ਬਹੁਤ ਵੱਡੀ ਮੰਗ ਸੀ, ਸਾਡੇ ਵਿਧਾਇਕ ਸਾਹਿਬ ਨੇ ਬੋਲਿਆ ਤਾਂ ਉਹਦਾ ਸੱਟਾ ਜਿਹੜਾ ਅੱਜ ਤੁਹਾਡਾ ਮਿਲਿਆ ਸਾਨੂੰ ਬਾਈ।
ਨਹੀਂ ਬਿਲਕੁਲ ਜੀ, ਬਿਲਕੁਲ। ਕੁਲਦੀਪ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਬਾਈ ਜੀ।
ਤੇ ਹੁਣ ਨਾ ਮੈਂ ਜੀ ਸਾਡਾ ਪਿਆਰਾ ਮਿੱਤਰ ਆ ਗਿਆ ਮੇਰਾ ਭਰਾ, ਤੇ ਬਾਈ ਨਾਲ ਗੱਲਬਾਤ ਕਰਦਾ। ਤੇ ਘੱਗੇ ਤੋਂ ਸਾਡਾ ਇੱਕ ਮਨਜੀਤ ਸ਼ਰਮਾ ਮੇਰਾ ਭਰਾ ਆ ਗਿਆ। ਦੋਨੇ ਬਾਈ ਹੋਰੀ ਮੇਰੇ ਕੋਲੇ ਆਏ ਸੀ ਕਿ ਮੈਂ ਤੇ ਬਾਈ ਮਨਜੀਤ ਸ਼ਰਮਾ ਇਕੱਠੇ ਪੜ੍ਹੇ ਹੋਏ ਸੀ। ਤੇ ਸੋਨੀ ਬਾਈ, ਤੁਸੀਂ ਕਿਵੇਂ ਦੇਖਦੇ ਹੋ ਬਾਈ ਹਨਾ? ਤੁਸੀਂ ਤਾਂ ਮੰਨ ਲਓ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ ਬਹੁਤ, ਤੇ ਕਿਵੇਂ ਆ ਬਾਈ ਇਲਾਕੇ ਦਾ ਮਾਹੌਲ ਪਹਿਲਾਂ ਨਾਲੋਂ, ਦੂਜੀਆਂ ਪਾਰਟੀਆਂ ਨਾਲੋਂ ਬਾਈ?
ਪਹਿਲਾਂ ਤਾਂ ਬਾਈ ਤੁਹਾਡਾ ਧੰਨਵਾਦ ਤੇ ਸਾਰੇ ਚੈਨਲ ਦੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਸਤਿ ਸ੍ਰੀ ਅਕਾਲ।
ਮੈਂ ਕਰਵਾ ਦਿੰਦਾ।
ਸਭ ਤੋਂ ਵੱਡੀ ਗੱਲ ਤਾਂ ਜੀ ਜੋ ਪਾਰਟੀ ਦੀ ਸੋਚ ਸੀਗੀ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ, ਐਮ ਐਲ ਏ ਸਾਹਿਬ ਦੀ, ਆਮ ਘਰਾਂ ਦੇ ਮੁੰਡਿਆਂ ਨੂੰ ਰਾਜਨੀਤੀ ਦੇ ਵਿੱਚ ਲਿਆਉਣਾ ਵੀ ਰਾਜਨੀਤੀ ਇਕੱਲੇ ਵੱਡੇ ਘਰਾਣਿਆਂ ਦੀ ਨਹੀਂ ਹੈਗੀ, ਤਾਂ ਉਹੀ ਬਾਈ ਸਿੱਧ ਕੀਤਾ, ਸਿੱਧ ਕਰਦੇ ਹਾਂ ਤੇ ਕਰਦੇ ਰਹਾਂਗੇ।
ਬਿਲਕੁਲ। ਹੂੰ
ਸਾਡੇ ਵਿਧਾਇਕ ਸਾਹਿਬ ਨੇ ਘੱਗੇ ਜਿਹੜੇ ਤੇਰਾਂ ਮੰਨ ਲਓ ਸੀਟਾਂ ਤੇ ਨਗਰ ਪੰਚਾਇਤ ਦੀ ਚੋਣ ਹੋਈ, ਜਿਹੜੇ ਤੇਰਾਂ ਸੀਟਾਂ ਦੇ ਨਗਰ ਪੰਚਾਇਤ ਦੀ ਚੋਣ ਹੋਈ, ਉਹਦੇ ਤੁਸੀਂ ਦੇਖੋਗੇ ਆਮ ਘਰਾਂ ਦੇ ਬੰਦਿਆਂ ਨੂੰ ਕੋਈ ਵੀ ਰਾਜਨੀਤਿਕ ਜਾਂ ਪੁਰਾਣਾ ਕੈਂਡੀਡੇਟ ਨਹੀਂ ਦਿੱਤਾ, ਸਿਰਫ ਆਮ ਘਰਾਂ ਦੇ ਮੁੰਡਿਆਂ ਨੂੰ ਦਿੱਤੀ।
ਹਾਂਜੀ ਹਾਂਜੀ ਬਿਲਕੁਲ ਜੀ।
ਸਾਡੇ ਇੱਥੇ ਵੀ ਇੱਕ ਜਿਮਨੀ ਚੋਣ ਹੋਈ ਸੀਗੀ, ਸਾਡੇ ਇੱਕ ਕੈਂਡੀਡੇਟ ਸਵਰਗ ਸੁਧਾਰ ਗਏ ਸੀਗੇ, ਉੱਥੇ ਬਿਲਕੁਲ ਆਮ ਘਰ ਦੇ ਬੰਦੇ ਨੂੰ, ਇੱਕ ਪਾਸੇ ਧਨਾਠ ਜਿਹੜੇ ਕਿ ਆ ਕੇ ਟਿਕਟ ਲੈਣ ਨੂੰ ਫਿਰਦੇ ਸੀ ਵੀ ਟਿਕਟ ਦੇ ਦਿਓ ਸਾਨੂੰ, ਲੇਕਿਨ ਐਮ ਐਲ ਏ ਸਾਹਿਬ ਕਹਿੰਦੇ ਵੀ ਨਹੀਂ, ਅਸੀਂ ਆਮ ਘਰਾਂ ਦੇ ਮੁੰਡੇ ਨੂੰ ਸਿਆਸਤ ਦੇ ਵਿੱਚ ਲੈ ਕੇ ਆਉਣਾ, ਔਰ ਲੈ ਕੇ ਆਏ।
ਹੂੰ ਹੂੰ ਬਿਲਕੁਲ।
ਘੱਗੇ ਸਾਨੂੰ ਬਹੁਮਤ ਪ੍ਰਾਪਤ ਹੋਇਆ, ਇੱਥੇ ਵੀ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ। ਹਲਕੇ ਦੇ ਵਿੱਚ ਬਾਈ ਜੀ ਮੈਂ ਪਹਿਲੀ ਵਾਰ ਦੇਖਿਆ, ਦੇਖੋ ਸਾਨੂੰ ਵੀ ਪੰਦਰਾਂ ਸਾਲ ਹੋ ਗਏ ਰਾਜਨੀਤੀ ਵਿੱਚ ਜਾਂਦਿਆਂ ਨੂੰ, ਕੈਂਡੀਡੇਟ ਤੋਂ ਪਹਿਲਾਂ ਐਮ ਐਲ ਏ ਨੂੰ ਮਿਲਣਾ ਹੀ ਬਹੁਤ ਵੱਡੀ ਗੱਲ ਹੁੰਦੀ ਸੀ, ਲੇਕਿਨ ਐਮ ਐਲ ਏ ਤੁਸੀਂ ਇਹ ਦੇਖੋਗੇ ਦਰਬਾਰ ਲਾਇਆ ਹੋਇਆ, ਸਭ ਦੀ ਸੇਵਾ ਦੇ ਵਿੱਚ ਬੈਠੇ ਰਹਿੰਦੇ ਨੇ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਜਦੋਂ ਵੀ ਕੋਈ ਆਉਂਦਾ ਬਾਈ ਚੌਵੀ ਘੰਟੇ, ਕੋਈ ਸਵੇਰ ਦਾ ਟਾਈਮ ਨਹੀਂ ਬਾਈ ਸੁੱਖੀ, ਤੁਸੀਂ ਰਾਤ ਨੂੰ ਦਸ ਵਜੇ ਮਿਲਣਾ, ਗਿਆਰਾਂ ਵਜੇ ਮਿਲਣਾ, ਤਾਂ ਵਿਧਾਇਕ ਸਾਹਿਬ ਨੂੰ ਜਦੋਂ ਮਰਜ਼ੀ ਮਿਲ ਸਕਦੇ ਹੋ।
ਸਭ ਤੋਂ ਵੱਡੀ ਗੱਲ ਤਾਂ ਇਹੀ ਆ, ਆਹ ਦੇਖ ਲਓ ਤੁਸੀਂ, ਸਹੀ ਗੱਲ ਆ, ਪਿੰਡਾਂ 'ਚੋਂ ਆਏ ਹੋਏ ਬੰਦੇ। ਹਾਂ ਬਿਲਕੁਲ। ਹੂੰ ਨਹੀਂ ਬਿਲਕੁਲ ਜੀ, ਬਿਲਕੁਲ
ਮਤਲਬ ਕਿ ਅਸੀਂ ਵੀ ਕਈ ਵਾਰ ਕਹਿ ਦਿੰਦੇ ਬਾਈ ਸਰੀਰ ਵੀ ਕੋਈ ਮਤਲਬ ਕਿ ਥਕਾਵਟ ਹੋ ਜੂ, ਹੋਰ ਹੋ ਜੂ, ਕਹਿੰਦਾ ਯਾਰ ਇਦੋਂ ਵੱਡਾ ਕੀ, ਕਹਿੰਦਾ ਲੋਕਾਂ ਨੇ ਆਪਾਂ ਨੂੰ ਫਤਵਾ ਦੇਤਾ, ਇਹਨਾਂ ਦੀ ਸੇਵਾ ਸਾਰੀ ਉਮਰ ਕਰੀ ਚੱਲੀਏ ਤਾਂ ਵੀ ਨਹੀਂ ਪੂਰ ਹੁੰਦੀ।
ਸਹੀ ਗੱਲ ਹੈ, ਸਹੀ ਗੱਲ ਆ ਬਈ, ਬਿਲਕੁਲ ਬਿਲਕੁਲ।
ਸੋ ਅਸੀਂ ਤਾਂ ਧੰਨਵਾਦ ਕਰਦੇ ਹਾਂ ਹਲਕਾ ਵਾਸੀਆਂ ਸਾਡੇ ਬਾਈ ਦਾ ਤੇ ਅਸੀਂ ਮਾਨ ਸਾਹਿਬ ਦਾ ਜਿਨ੍ਹਾਂ ਟਿਕਟ ਦੇ ਕੇ ਨਵਾਜਿਆ ਤੇ ਹਲਕਾ ਵਾਸੀਆਂ ਜਿਨ੍ਹਾਂ ਨੇ ਜਿਤਾਇਆ।
ਹੂੰ ਬਿਲਕੁਲ
ਸੋ ਇਹੋ ਜਿਹਾ ਐਮ ਐਲ ਏ ਨਹੀਂ ਮਿਲਣਾ, ਨਾ ਇਹੋ ਜਿਹੀ ਸਰਕਾਰ ਮਿਲਣੀ। ਸੋ ਬਾਈ ਜੀ ਧੰਨਵਾਦ।
ਸਹੀ ਗੱਲ ਹੈ, ਬਿਲਕੁਲ ਜੀ।
ਅਸਲ 'ਚ ਸੋਨੀ ਬਾਈ ਕੀ ਹੁੰਦਾ ਨਾ, ਮੰਨ ਲਓ ਵੀ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਨੇ ਜਾਂ ਮੰਨ ਲਓ ਵੀ ਕੇਜਰੀਵਾਲ ਸਾਹਿਬ ਨੇ ਨਾਂ ਰੱਖਿਆ ਆਮ ਆਦਮੀ ਪਾਰਟੀ, ਹਨਾ, ਆਮ ਘਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਜਿਵੇਂ ਆ ਬਾਈ ਹੁਰੀ ਖੜੇ ਆਗੇ ਹਨਾ, ਉਹ ਤਾਂ ਆਮ ਬੰਦੇ ਨੂੰ ਹੀ ਪਤਾ ਹੁੰਦਾਗਾ। ਹੁਣ ਮੈਂ ਤੁਹਾਨੂੰ ਇੱਕ ਇੱਥੇ ਹੋਰ ਦੱਸਦਾ ਵੀ ਐਮਐਲਏ ਸਾਹਿਬ ਤਾਂ ਇੱਥੇ ਬੈਠੇ ਆ ਤੇ ਤੁਸੀਂ ਐਂ ਦੇਖੋ ਵੀ ਇਹਨਾਂ ਦਾ ਬੇਟਾ ਆ ਖੜਾ ਹੈ। ਨਹੀਂ ਪਹਿਲੀਆਂ ਸਰਕਾਰਾਂ 'ਚ ਮੈਂ ਕੀ ਗੱਲ ਦੇਖੀ ਹੈਗੀ ਵੀ ਐਮਐਲਏ ਨਾਲ ਤਾਂ ਫੋਰਸ ਹੁੰਦੀ ਹੁੰਦੀ ਹੈਗੀ, ਜਿਹੜਾ ਉਹਨਾਂ ਦਾ ਪਰਿਵਾਰ ਹੁੰਦਾ ਉਹਨਾਂ ਨਾਲ ਵੀ ਹੁੰਦੀ ਆ। ਬਾਈ ਵਿੱਕੀ ਖੜਾ ਗਾ ਤੇ ਵਿੱਕੀ ਬਾਈ ਸਤਿ ਸ੍ਰੀ ਅਕਾਲ, ਹੋ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ।
ਹਾਂਜੀ ਬਾਈ ਜੀ, ਵਧੀਆ।
ਤੇ ਬਾਈ ਤੁਹਾਡਾ ਜੀ ਨਹੀਂ ਕਰਦਾ ਵੀ ਯਾਰ ਜਿਵੇਂ ਦੂਜੇ ਐਮਐਲਏ ਦੇ ਮੁੰਡੇ ਮੰਨ ਲਾ ਵੀ ਗੱਡੀਆਂ 'ਚ ਨਾਲ ਪੁਲਿਸ ਹੁੰਦੀ ਤੀ, ਸਿਕਿਉਰਿਟੀ ਹੁੰਦੀ ਤੀ ਹਨਾ, ਤੇ ਉਵੇਂ ਉਹ ਹੁੰਦੇ, ਤੁਸੀਂ ਬਾਈ ਇੱਥੇ ਐਂ ਖੜੇ ਹੋ ਜਿਵੇਂ ਵੀ ਯਾਰ ਬੰਦਾ ਕੋਈ ਸੇਵਾਦਾਰ ਹੁੰਦਾ।
ਨਾ ਬਾਈ ਜੀ, ਇਹ ਤਾਂ ਬਸ ਸੁਭਾਅ ਹੀ ਹੈ ਕੁਦਰਤੀ ਐਵੇਂ ਆ, ਮਤਲਬ ਕੋਈ ਐਵੇਂ ਦੀ ਦਿੱਕਤ ਵਾਲੀ ਗੱਲ ਨਹੀਂ।
ਹਾਂ,
ਬਾਕੀ ਐਂ ਸਟਾਰਟਿੰਗ ਤੋਂ ਹੀ ਮਤਲਬ ਡਾਊਨ ਟੂ ਅਰਥ ਰਹੇ ਹੋਏ ਆ, ਫਾਦਰ ਸਾਹਿਬ ਵੀ ਰਹੇ ਹੋਏ ਆ।
ਹੂੰ,
ਸੋ ਮੇਰਾ ਸੁਭਾਅ ਹੀ ਐਵੇਂ ਆ ਜਿਵੇਂ ਪਹਿਲਾਂ ਦਾ ਸੀਗਾ।
ਨਾ ਨਾ ਬਿਲਕੁਲ ਨਹੀਂ, ਬਿਲਕੁਲ ਬਾਈ, ਵਧੀਆ ਵਧੀਆ ਬਾਈ, ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲ ਕਰਕੇ।
ਹਾਂਜੀ ਹਾਂਜੀ ਬਾਈ ਜੀ, ਹੋਰ ਠੀਕ ਹੋ ਬਾਈ ਜੀ? ਧੰਨਵਾਦ ਬਾਈ ਜੀ।
ਤੇ ਆਹ ਦੇਖ ਲਓ ਬਾਈ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਸਾਰੇ ਬੰਦੇ ਐਂ ਆਲੇ ਦੁਆਲੇ ਹੋ ਜਾਂਦੇ ਆ ਕਿ ਕਿਸੇ ਦਾ ਵੀ ਕੋਈ ਕੰਮਕਾਰ ਆ ਜਦੋਂ ਪਿੰਡਾਂ ਦੇ ਵਿੱਚ ਉਹ ਆਉਂਦੇ ਆ ਨਾ ਬਾਈ, ਤਾਂ ਨਜ਼ਾਰਾ ਉਹੀ ਆਉਂਦਾ। ਨਹੀਂ ਅਕਸਰ ਕੀ ਹੁੰਦਾ, ਕਿਸੇ ਨਾਲ ਕੋਈ ਥਾਣੇ 'ਚ ਧੱਕਾ ਹੋ ਗਿਆ, ਕਿਸੇ ਨਾਲ ਕੋਈ ਊਂ ਗੱਲਬਾਤ ਹੋ ਗਈ ਹਨਾ, ਤਾਂ ਲੋਕ ਬਾਹਰੇ ਕੁਰਸੀਆਂ 'ਤੇ ਬੈਠੇ ਰਹਿੰਦੇ ਹੈਗੇ ਤੇ ਅੰਦਰ ਐਮ ਐਲ ਏ ਦੇ ਦਰਸ਼ਨ ਵੀ ਨਹੀਂ ਹੁੰਦੇ ਹਨਾ। ਤੇ ਉਹ ਅੰਦਰੋਂ ਕੋਈ ਬੰਦੇ ਨੂੰ ਹਾਕ ਮਾਰਦਾ ਕਿਸੇ ਨੂੰ, ਜਿਹਦਾ ਕਿਸੇ ਦਾ ਫੋਨ ਆਉਂਦਾ, ਕੁਛ ਹੋਰ ਹੁੰਦਾ ਵੀ ਉਹਨੂੰ ਬੁਲਾ ਲਓ, ਫਲਾਣੇ ਨੂੰ ਬੁਲਾ ਲਓ, ਤਾਂ ਬਹੁਤੇ ਬੰਦੇ ਬਈ ਉੱਥੋਂ ਮੰਨ ਲਾ ਵੀ ਬਾਹਰੋਂ ਹੀ ਮੁੜ ਜਾਂਦੇ ਹੈਗੇ। ਇੱਥੇ ਦੇਖ ਲਓ ਤੁਸੀਂ ਸਾਰੇ ਬਾਈ ਜਿਵੇਂ ਉਹ ਬੈਠੇ ਹੈਗੇ ਸਾਰੇ, ਬਹੁਤ ਬਹੁਤ ਧੰਨਵਾਦ। ਸੋ ਵੀਡੀਓ ਨੂੰ ਭਰਾਵੋ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ, ਮਿਹਰਬਾਨੀ, thank you, love you all. ਲਓ ਵੀ ਮਿੱਤਰੋ, ਆਪਾਂ ਬਾਈ ਇਸ ਟਾਈਮ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣੇ ਆ ਤੁਹਾਨੂੰ, ਏਸ਼ੀਆ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ ਹੈ, ਸਭ ਤੋਂ ਵੱਡੀ ਕਾਰ ਐਸੋਸੀਏਸ਼ਨ ਦੇ ਤਿੰਨ ਵਾਰੀ ਸਾਡਾ ਬਾਈ ਰਹਿ ਚੁੱਕਿਆ ਉਹਦਾ ਪ੍ਰਧਾਨ, ਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਜਦੋਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਦੀ ਮਿਸਜ ਜਾਣੀ ਕਿ ਸਾਡੀ ਪਿਆਰੀ ਭਰਜਾਈ ਬਾਈ ਜੀ ਮੌਜੂਦਾ ਜਿਹੜੀ ਨਗਰ ਕੌਂਸਲ ਪਾਤੜਾਂ, ਜਿਹਨੂੰ ਐਮ ਸੀ ਕਹਿੰਦੇ ਆਗੇ, ਐਮ ਸੀ ਕਮੇਟੀ, ਤੇ ਉਹਨਾਂ ਦੀ ਬਾਈ ਜੀ ਵਾਈਸ ਪ੍ਰਧਾਨ ਹੈ। ਤੇ ਬਾਈ ਜੀ ਇਸ ਟਾਈਮ ਜਿਹੜੇ ਸ਼ੁਤਰਾਣਾ ਹਲਕੇ ਦੇ ਪਾਤੜਾਂ ਦੇ ਮੌਜੂਦਾ ਐਮ ਐਲ ਏ ਨੇ ਸਰਦਾਰ ਕੁਲਵੰਤ ਸਿੰਘ ਬਾਜੀਗਰ ਜੀ, ਉਹਨਾਂ ਦੇ ਨਾਲ ਬਾਈ ਬਿੱਟੂ ਸਿੰਘ ਬਧੇਸਾ ਜੀ, ਤੇ ਉਹਨਾਂ ਦੇ ਨਾਲ ਮਿਲ ਕੇ ਬਾਈ ਇਲਾਕੇ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਤੇ ਮੈਂ ਬਾਈ ਨੂੰ ਪੁੱਛਦਾ ਬਾਈ, ਐਮ ਐਲ ਏ ਸਾਹਿਬ ਦਾ ਕਿਹੋ ਜਿਹਾ ਸੁਭਾਅ ਆ ਵੀ ਲੋਕ ਪਿਆਰ ਕਰਦੇ ਆ, ਲੋਕਾਂ ਨੂੰ ਕਿਵੇਂ ਮਿਲਦੇ ਆ ਬਾਈ?
ਜੋ ਸਾਡੇ ਐਮ ਐਲ ਏ ਨੇ ਸ਼ੇਰਗਿੱਲ ਸਾਹਿਬ, ਬਹੁਤ ਹੀ ਨਾਈਸ ਸੁਭਾਅ। ਨਹੀਂ ਬੰਦਾ ਅੱਜ ਕੱਲ੍ਹ ਸਰਪੰਚ ਬਣ ਜਾਵੇ ਪਿੰਡ ਦਾ, ਉਹਦੀ ਤੋਰ ਬਦਲ ਜਾਂਦੀ ਹੈ।
ਹਾਂ, ਸਹੀ ਗੱਲ ਹੈ,
ਇੰਨੇ ਨਰਮ ਸੁਭਾਅ ਦੇ ਸਾਡੇ ਐਮ ਐਲ ਏ ਸਾਹਿਬ, ਬਿਲਕੁਲ ਮਤਭੇਦ ਨਹੀਂ ਕਿਸੇ ਵੀ ਤਰ੍ਹਾਂ ਦੇ ਕਿਸੇ ਬੰਦੇ ਨਾਲ ਕਦੀ ਰੱਖਦੇ। ਹੁਣ ਤੁਹਾਨੂੰ ਵੀ ਪਤਾ ਇਲੈਕਸ਼ਨ ਲੰਘ ਕੇ ਹਟੀ ਹੈ, ਸ- ਮੈਨੂੰ ਲੱਗਦਾ ਵੀ ਕੋਈ ਵੀ ਜਿਹੜੀ ਸਮਾਣੇ ਇਲੈਕਸ਼ਨਾਂ ਹੁੰਦੀਆਂ ਕਿਤੇ ਵੀ ਵੇਖੀਆਂ, ਨੌ ਦਸ ਵਜੇ ਜਿਹੜੀ ਪਾਰਟੀ ਹੁੰਦੀ ਸੀ ਮੌਜੂਦਾ, ਦੂਜੀ ਪਾਰਟੀ ਨੂੰ ਨਹਿਰ ਤੇ ਜਾਂ ਸੜਕ ਤੇ ਧਰਨਾ ਲਾਉਣ ਦੇ ਮਜਬੂਰ ਕਰ ਦਿੰਦੀ ਸੀ।
ਬਿਲਕੁਲ, ਹਾਂ ਠੀਕ ਹੈ,
ਹੁਣ ਤੇਰਾਂ ਸੀਟਾਂ ਦੀ ਘੱਗੇ ਸੀ ਇਹ ਹੋਇਆ ਚੋਣ। ਸਾਡੇ ਇੱਕ ਸੋਲਾਂ ਨੰਬਰ ਵਾਰਡ ਦਾ ਪਾਤੜਾਂ 'ਚ ਇਲੈਕਸ਼ਨ ਹੋਇਆ, ਬਹੁਤ ਵਧੀਆ ਸੁਚੱਜੇ ਢੰਗ ਨਾਲ ਹੋਇਆ। ਇੱਕ ਵੀ ਬੰਦਾ ਨਹੀਂ ਕਹਿ ਸਕਦਾ ਵੀ ਐਮਐਲਏ ਸਾਹਿਬ ਨੇ ਕਿਸੇ ਤਰ੍ਹਾਂ ਦੀ ਕੋਈ ਕੋਈ ਵੀ ਇਨਵੋਲਵਮੈਂਟ ਵਿਖਾਈ ਹੈ ਗਲਤ, ਵੀ ਨਹੀਂ ਸਰਕਾਰ ਵਿੱਚ ਬੜਾ ਕੁਝ ਹੁੰਦਾ ਹੁੰਦਾ।
ਬਿਲਕੁਲ ਬਿਲਕੁਲ
ਸਾਡੇ ਐਮਐਲਏ ਸਾਹਿਬ ਵਰਗੇ ਮੈਨੂੰ ਨਹੀਂ ਲੱਗਦਾ ਕੋਈ ਵੀ ਐਮਐਲਏ ਸਾਹਿਬ ਹੋਵੇ ਐਵੇਂ ਦੇ, ਮੈਂ ਤਾਂ ਬਹੁਤ ਵਧੀਆ ਸਮਝਦਾ ਇਹਨਾਂ ਨੂੰ।
ਬਿਲਕੁਲ। ਸਭ ਤੋਂ ਵੱਡੀ ਗੱਲ ਬਾਈ ਬਿੱਟੂ ਜੀ, ਤੁਸੀਂ ਵੀ ਦੇਖੀ ਹੋਊਗੀ ਵੀਰੇ ਸਾਹਿਬ, ਵੀ ਸਵੇਰੇ ਘਰ ਦੇ ਬਾਹਰ ਨਿਕਲ ਕੇ ਬਹਿ ਜਾਂਦੇ ਆ ਕੁਰਸੀਆਂ ਤੇ ਵੀ ਲੋਕ ਆਉਣ ਮਿਲਣ, ਹਨਾ?
ਬਿਲਕੁਲ ਬਿਲਕੁਲ।
ਵੀ ਬਾਈ ਕੋਈ ਵੀ ਬੰਦਾ ਆਵੇ, ਕੋਈ ਤੁਹਾਨੂੰ ਸਿਫਾਰਸ਼ ਦੀ ਜ਼ਰੂਰਤ ਨਹੀਂ, ਕਾਹੇ ਦੀ ਜ਼ਰੂਰਤ ਨਹੀਂ, ਸਿੱਧਾ ਐਮਐਲਏ ਦੇ ਤੁਸੀਂ ਮੱਥੇ ਲੱਗ ਸਕਦੇ ਹੋ। ਪਹਿਲਾਂ ਕੀ ਹੁੰਦਾ ਸੀ, ਲੋਕ ਆ ਕੇ ਬਾਹਰੇ ਕੁਰਸੀਆਂ ਤੇ ਬੈਠ ਜਾਂਦੇ, ਕੋਈ ਡਿੱਕੀ ਜਾਂਦੇ, ਤੇ ਗਿਆਰਾਂ ਕੁ ਵਜੇ ਜਦੋਂ ਐਮਐਲਏ ਅੰਦਰੋਂ ਮੰਨ ਲਾ ਵੀ ਸਿਫਾਰਸ਼ ਆਉਂਦੀ ਕਿਸੇ ਦੀ, ਉਦੋਂ ਕਹਿੰਦੇ ਵੀ ਜਾ ਓਏ, ਉਹ ਫਲਾਨੇ ਦਾ ਬੰਦਾ ਆ ਗਿਆ, ਉਹਨੂੰ ਬੁਲਾ ਲਿਆ। ਪੰਜ ਚਾਰ ਬੰਦਿਆਂ ਨੂੰ ਮਿਲਦੇ, ਦੂਜੇ ਮੇਰੇ ਵਰਗੇ ਲੋਗੜੂ ਹੀ ਖੜੇ ਰਹਿ ਜਾਂਦੇ, ਉਹ ਕਹਿੰਦੇ ਚੱਲ ਹੱਥਾਂ ਤੱਕ ਬੈਠੇ ਰਹੋ, ਜੇ ਮਿਲ ਗਿਆ ਠੀਕ ਆ। ਇਹ ਕੰਮ ਹੁੰਦੇ ਸੀ ਬਾਈ ਪਿਛਲੀਆਂ ਸਰਕਾਰਾਂ ਦੇ ਵਿੱਚ।
ਇਹ ਗਿੱਲ ਸਾਹਿਬ ਸਭ ਤੋਂ ਉਲਟਾ ਕੰਮ ਸਾਡੇ ਸਾਡੇ ਐਮਐਲਏ ਸਾਹਿਬ ਕਹਿੰਦੇ ਨੇ ਵੀ ਸਭ ਨੂੰ, ਜੇ ਕੋਈ ਅਸੀਂ ਬੰਦਾ ਮਿਲਾਣ ਵੀ ਚੱਲ ਜਾਂਦੇ ਆ ਨਾ, ਸਾਡੇ ਐਮਐਲਏ ਸਾਹਿਬ ਕਹਿੰਦੇ ਨੇ ਵੀ ਤੂੰ ਸਿੱਧਾ ਆ ਬਾਈ, ਤੈਨੂੰ ਕੀ ਚੱਕਰ ਸੀ, ਤੂੰ ਕਾਹਤੋਂ ਨਹੀਂ ਸਿੱਧਾ ਆਇਆ।
ਹੂੰ ਹਾਂ,
ਸਗੋਂ ਐਮਐਲਏ ਸਾਹਿਬ ਆਪ ਸਿੱਧਾ ਬੁਲਾ ਕੇ ਹਰ ਇੱਕ ਨੂੰ ਸਿੱਧਾ ਹੀ ਮਿਲਦੇ ਨੇ, ਕਿਸੇ ਤਰ੍ਹਾਂ ਦਾ ਸਾਨੂੰ ਵੀ ਜ਼ਰੂਰਤ ਨਹੀਂ।
ਸਹੀ ਗੱਲ ਹੈ।
ਕਈ ਵਾਰ ਪਿੰਡਾਂ ਦੇ ਵਿੱਚ ਪਹਿਲਾਂ ਪੁਰਾਣਾ ਨੇਚਰ ਚੱਲਦਾ ਆਉਣ ਡਿਆ, ਅਗਲੇ ਨੂੰ ਹੁੰਦਾ ਵੀ ਕਿਤੇ ਐਮਐਲਏ ਸਾਹਿਬ ਕੋਈ ਗੱਲ ਕਰਨਗੇ ਜਾਂ ਨਾ ਕਰਨਗੇ, ਸਾਡੇ ਵਰਗੇ ਨੂੰ ਕੀ ਨਾ ਕਹਿਣ ਦੇ ਨਾਲ ਚੱਲੋ।
ਹਾਂ, ਸਹੀ ਗੱਲ ਹੈ।
ਪਰ ਸਾਡੇ ਐਮਐਲਏ ਸਾਹਿਬ ਸੁਭਾਅ ਇੰਨਾ ਹੈ ਵੀ ਤੁਸੀਂ ਸਿੱਧੇ ਆ ਕੇ ਮਿਲੋ, ਸਿੱਧੇ ਮੇਰੇ ਤੋਂ ਕੰਮ ਕਰਾਓ।
ਬਿਲਕੁਲ ਬਿਲਕੁਲ।
ਕੱਲ੍ਹ ਹੀ ਅਜੇ ਇੱਕ ਸਰਪੰਚ ਨੂੰ ਮੈਂ ਨਾਲ ਜਾ ਕੇ ਦਫ਼ਤਰੀ ਵਾਲੇ ਦੇ ਕੰਮ ਸੀ, ਜਦੋਂ ਗਏ ਉਹਨਾਂ ਦਾ ਪੰਦਰਾਂ ਲੱਖ ਦਾ ਚੈੱਕ ਆਇਆ ਪਿਆ ਸੀ ਸੀਵਰ ਦਾ, ਪਿੰਡ ਦਫ਼ਤਰੀ ਵਾਲੇ ਦਾ।
ਹੂੰ, ਠੀਕ ਹੈ।
ਤੇ ਸਗੋਂ ਐਮ ਜੋ ਗਏ ਐਮਐਲਏ ਸਾਹਿਬ ਕੋਲ, ਨਾਲ ਦੀ ਨਾਲ ਐਮਐਲਏ ਸਾਹਿਬ ਨੇ ਸੁਣੀ ਸਾਰੀ ਗੱਲ ਵੀ ਸੁਣੀ ਉਹਨਾਂ ਦੀ, ਤੇ ਨਾਲ ਦੀ ਨਾਲ ਪੰਦਰਾਂ ਲੱਖ ਦਾ ਚੈੱਕ ਵੀ ਦਿੱਤਾ ਸੀਵਰੇਜ ਦਾ।
ਨਹੀਂ ਬਿਲਕੁਲ ਬਾਈ, ਬਿਲਕੁਲ ਭਰਾਵੋ। ਬਾਈ ਜਿਸ ਤਰ੍ਹਾਂ ਆਪਾਂ ਐਮਐਲਏ ਸਾਹਿਬ ਦੀ ਵੀਡੀਓ ਕੀਤੀ ਹੈਗੀ ਹਨਾ, ਤੇ ਨਾਲ ਸਾਡੇ ਬਾਈ ਕੁਲਦੀਪ ਸਿੰਘ ਥਿੰਦ ਜੀ ਨੇ ਬਹੁਤ ਸੋਹਣਾ ਦੱਸਿਆ ਉਹਨਾਂ ਦੇ ਬਾਰੇ, ਤੇ ਬਾਈ ਬਿੱਟੂ ਬਧੇਸੇ ਨੇ ਦੱਸਿਆ ਹਨਾ, ਤੇ ਬਹੁਤ ਵਧੀਆ ਲੱਗਦਾ ਬਾਈ ਜਦੋਂ ਉਹ ਕਰਦੇ ਹੈਗੇ ਹਨਾ। ਤੇ ਇਸੇ ਤਰ੍ਹਾਂ ਮੇਰੀ ਸੋਚ ਰਹੂਗੀ ਵੀ ਹੋਰ ਵੀ ਜਿਹੜੇ ਐਮਐਲਏ ਸਾਹਿਬਾਨ ਨੇ, ਆਪਾਂ ਉਹਨਾਂ ਦੇ ਵੀ ਤੁਹਾਨੂੰ ਰੂਬਰੂ ਕਰਾਵਾਂਗੇ ਵੀ ਉਹ ਕਿਸ ਤਰ੍ਹਾਂ ਲੋਕਾਂ ਦੇ ਕੰਮ ਕਰ ਰਹੇ ਨੇਗੇ। ਕਿਉਂ ਜਿਸ ਤਰ੍ਹਾਂ ਮੰਨ ਲਓ ਵੀ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਸਾਡੀ ਆਮ ਆਦਮੀ ਪਾਰਟੀ ਆ ਤੇ ਸਾਡੇ ਜਿਹੜੇ ਐਮਐਲਏ ਆਮ ਨੇਗੇ, ਤੇ ਹੋਰ ਵੀ ਆਪਾਂ ਦੇਖਦੇ ਹਾਂ ਦੁਬਾਰਾ ਕਿਹੜੇ ਐਮਐਲਏ ਕੋਲੇ ਜਾਈਏ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਬਿੱਟੂ ਸਿੰਘ ਬਧੇਸਾ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਬਹੁਤ ਬਹੁਤ ਬਹੁਤ।